ਤੀਹ ਕਿਲੋ ਇਹਦਾ ਹੈਗਾ ਗਰੋਸ weight, ਸਤਾਈ ਸੱਤ ਸੌ ਦਾ ਇਹ ਹੈਗਾ।
ਸਤਾਈ ਸੱਤ ਸੌ, ਸਤਾਈ ਸੱਤ ਸੌ ਹੈ ਨਾ। ਹੁਣ ਇਹ ਦੇਖੋ ਇਹਨੂੰ, ਦੱਸੋ ਬੋਲ ਕੇ ਆਪ ਕਿੰਨਾ ਹੈ, ਕਿੰਨਾ ਹੈ?
ਦੇਖਦੇ ਆ। ਹਾਂ, ਹੈਗਾ ਜੀ ਸਤਾਈ ਸੱਤ ਸੌ, ਤੁਸੀਂ ਕਹਿੰਦੇ ਸਤਾਈ ਸੱਤ ਸੌ।
ਸਤਾਈ ਸੱਤ ਸੌ ਨਾ, ਤੀਹ ਕਿਲੋ ਹੈ ਨਾ weight, ਸਤਾਈ ਸੱਤ ਸੌ ਕਿੱਦਾਂ ਨਿਕਲਦਾ ਹੈ?
ਹਾਂ ਹਾਂ,
ਭਾਈ ਜੀ, ਦੋ ਦੋ ਸੌ ਦੋ ਕਿਲੋ, ਢਾਈ ਕਿਲੋ ਗੈਸ ਤੁਹਾਡੇ ਸਿਲੰਡਰ 'ਚ ਘੱਟ ਜਾ ਰਹੀ ਆ।
ਆਹ ਦੇਖੋ, ਆਹ ਸਤਾਈ ਵੀ ਨਹੀਂ ਯਾਰ।
ਉਰੇ ਉਰੇ ਦੇਖ, ਮੇਰੀ ਗੱਲ ਸੁਣ ਲੈ ਪਹਿਲਾਂ। ਜੁੱਤੀ ਇਹੀ ਜੀ ਫਿਰੂੰਗੀ, ਜ਼ਿੰਦਗੀ 'ਚ ਯਾਦ ਰੱਖੂੰਗਾ। ਤੇਰੇ ਨਾਲ ਇਹੀ ਗੱਲ ਨਾ ਕਰੀ ਕੋਈ ਵੀ।
ਨਾ ਨਾ, ਤਾਂ ਕੋਈ ਗੱਲ ਹੀ ਨਹੀਂ, ਚਲੋ
ਹਾਂ, ਮੈਂ ਤਾਂ ਹੋਰ ਟਾਈਪ ਦਾ ਬੰਦਾ, ਤੈਨੂੰ ਸ਼ਾਇਦ ਪਤਾ ਨਹੀਂ ਹੈਗਾ। ਜਿਹੜੇ ਸਿਲੰਡਰ ਤੇਰੇ ਹਿਸਾਬ ਨਾਲ ਘੱਟ ਆ, ਉਹ ਸਾਈਡ ਤੇ ਕੱਢਦੇ, ਜਿਹੜੇ ਪੂਰੇ ਜੁਦੇ ਕੱਢਦੇ ਹੁਣੀ। ਬਾਕੀ ਗੱਲ ਮੈਂ ਬਾਅਦ ਚ ਕਰੂੰਗਾ ਤੇਰੇ।
ਬਲੈਕ ਚ ਸਿਲੰਡਰ ਦਿੰਦੇ ਹੋ ਤੁਸੀਂ?
ਦੇਤਾ ਜੀ, ਪੈਸੇ ਲੇਤਾ ਇਹਨਾਂ ਤੋਂ ਲੇਤਾ ਜੀ।
ਨਹੀਂ, ਜੇ ਹੋਰ ਮਜਬੂਰੀਆਂ ਵਾਲੇ ਆਉਂਦੇ ਉਹਨਾਂ ਨੂੰ ਵੀ ਦਿੰਦੇ ਹੋ?
ਮਜਬੂਰੀ ਵਾਲੇ ਫਿਰ ਪੈਸੇ ਕੋਈ ਇਸ਼ਟਾ ਨਹੀਂ ਜੀ, ਸਾਰਿਆਂ ਨੂੰ ਮੈਂ ਪ੍ਰੋਪਰ ਦਿੱਤੇ ਜੀ।
ਜਿਹੜੇ ਲੋਕ ਉੱਥੇ ਲਾਈਨਾਂ 'ਚ ਖਪਦੇ ਖੜੇ ਆ, ਉਹ ਲਾਈਨਾਂ ਕਿਤੇ ਲੱਗੀਆਂ ਹੋਈਆਂ?
ਉਦਾਂ ਨੇ ਨਹੀਂ, ਅੰਕਲ ਕਹਤੇ ਮੈਨੂੰ ਦੇ ਦੇਈ, ਮੇਰਾ ਪ੍ਰੋਗਰਾਮ ਹੈ।
ਕਿਹਦੇ ਕਾਹਦੇ ਵਾਸਤੇ ਦਿੱਤਾ ਤਾਂ ਬਲੈਕ?
ਇਹਨਾਂ ਨੇ ਕਿਹਾ ਕਹਤੇ ਕਿ ਦੇ ਦੇ ਮੈਨੂੰ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਕਦੋਂ
ਨਹੀਂ, ਉਹ ਜਿਹੜੇ ਲੋਕ ਲਾਈਨ 'ਚ ਖੜੇ ਮੂਰਖ ਆ ਨੌ ਵਜੇ ਦੇ, ਅੱਠ ਵਜੇ ਦੇ। ਤੁਹਾਨੂੰ ਤੁਸੀਂ ਤੋਲ ਕੇ ਰੱਖਿਆ ਹੈ, ਇਹ ਕਿੱਦਾਂ ਪਤਾ ਲੱਗ ਗਿਆ ਵੀ ਇਹ ਘੱਟ ਵਾਲੀ ਸਾਈਡ ਤੇ ਰੱਖਣੇ?
ਜੀ ਤੋਲਾ ਕੋਈ ਨਹੀਂ ਜੀ। ਮੈਂ ਜਿਹੜਾ ਆ ਦੇਖੋ, ਆਦੇ ਤਾਂ ਹੈਗਾ ਪਤਾ ਲੱਗ ਗਿਆ, ਆਹ ਸੀਲ ਫਟੀ ਹੋ ਗਈ, ਸਾਨੂੰ ਪਤਾ ਲੱਗ ਜਾ ਕਿ ਫਟੀ ਹੈ, ਇਹ ਤਾਂ ਘੱਟ ਹੋ ਇੰਨੇ
ਮਤਲਬ ਪਿੱਛੋਂ ਇਹ ਜਿੱਥੋਂ ਹੇਰਾਫੇਰੀ ਹੁੰਦੀ ਹੈ ਉੱਥੇ ਸੀਲ ਫਟ ਕੇ ਆਉਂਦੀ ਹੈ।
ਆ ਏਦਾਂ ਹੀ ਰਹਤੀ ਹੈ ਜੀ, ਐਂ ਲੱਗੀ ਰਹਤੀ ਤੇ ਏਦਾਂ ਲੱਗੀ ਹੈ, ਪਰ ਸਾਨੂੰ ਪਤਾ ਲੱਗਦਾ।
ਪਿੱਛੋਂ ਜਦੋਂ ਸਿਲੰਡਰ ਆਉਂਦੇ ਸੀਲ ਏਦਾਂ ਆਉਂਦੀ ਹੈ ਫਟੀ ਹੋਈ। ਲੋਕਾਂ ਨੂੰ ਇਹ ਦਿੰਦੇ ਹੋ ਸਿਲੰਡਰ, ਫਿਰ ਇਹ ਧੋਖਾ ਨਹੀਂ ਲੋਕਾਂ ਨਾਲ?
ਹਾਂ, ਇਹ ਤਾਂ ਦੇ ਹੀ ਧੋਖਾ ਹੀ ਹੈ ਜੀ।
ਟੋਟਲ ਤੁਹਾਡੇ ਕੋਲ ਕਿੰਨੇ ਸਿਲੰਡਰ ਆਏ ਅੱਜ? ਅੱਜ ਸਵੇਰੇ ਜਿਹੜੇ ਤੁਹਾਨੂੰ ਦਿੱਤੇ ਆ ਪੰਜਾਹ ਚੋਂ ਕਿੰਨੇ ਅੱਜ ਘੱਟ ਆ ਤੁਹਾਡੇ ਖਿਆਲ 'ਚ?
ਅੱਜ ਆਏ ਤੇ ਪੰਜਾਹ ਸਿਲੰਡਰ, ਮੇਰੇ ਖਿਆਲ ਪੰਦਰਾਂ ਪੰਦਰਾਂ ਸੋਲਾਂ ਚ।
Badi Haveli 'ਚ ਜਿਹੜਾ ਗੈਸ ਘੱਟ ਹੈਗੀ ਆ ਵੀ ਕਾਫੀ ਜੋ ਲੋਕ ਇੱਥੇ ਇਕੱਠੇ ਹੋਏ ਆ। ਸੋ ਮੈਂ ਮੌਕੇ ਤੇ ਆਇਆ, ਹੁਣ ਅਸੀਂ ਹੁਣ ਕੰਸਰਨ ਡਿਪਾਰਟਮੈਂਟ ਨੂੰ ਵੀ ਬੁਲਾ ਰਹੇ ਹਾਂ ਤੇ ਵੈਰੀਫਾਈ ਕਰਾਂਗੇ, ਵੈਰੀਫਿਕੇਸ਼ਨ ਤੋਂ ਬਾਅਦ ਕਾਰਵਾਈ ਕਰਾਂਗੇ।
ਦੇਖੋ, ਗੱਲ ਇਹ ਹੈ ਵੀ ਸਭ ਤੋਂ ਜ਼ਿਆਦਾ ਤਾਂ ਲੋਕਾਂ ਦੀ ਉਹ ਕਮੀ ਆ। ਜਦੋਂ ਤੁਸੀਂ ਲੁੱਟ ਹੋਣੇ ਨੂੰ ਤਿਆਰ ਬੈਠੇ ਆ ਤਾਂ ਲੁੱਟਣ ਵਾਲੇ ਤੇ ਤਾਂ ਦਾਅ ਲੱਗੇ ਜਾਂਦਾ। ਉੱਥੇ ਜਿਹੜਾ ਕੋਈ ਕੱਖ ਵੇਚਦਾ, ਉਹਦੇ ਕੰਡੇ ਦਾ ਚੈੱਕ ਕਰਨ ਜਾਂਦੇ ਆ, ਜਿਹਦੀ ਕੋਈ ਬਹੁਤੀ ਲੋੜ ਨਹੀਂ। ਜਿਹੜਾ ਆ ਤੋਲਿਆਂ 'ਚ ਚੀਜ਼ ਆ, ਸੱਤਰ ਅੱਸੀ ਰੁਪਏ ਕਿਲੋ ਗੈਸ ਪੈਂਦੀ ਆ। ਅੱਜ ਅਸੀਂ ਤੁਹਾਡੇ ਸਾਹਮਣੇ ਦੇਖਿਆ ਕਿ ਤਿੰਨ ਕਿਲੋ ਲਗਭਗ ਗੈਸ ਘੱਟ ਆ। ਜਿਹੜੇ ਸਿਲੰਡਰਾਂ 'ਚ ਗੈਸ ਘੱਟ ਆ, ਉਹ ਸੀਲ ਲੱਗੀ ਵੀ ਉਹਨਾਂ ਨੂੰ ਵੀ ਸਾਰਿਆਂ ਨੂੰ। ਉਹ ਸੀਲਾਂ ਕਿੱਥੋਂ ਆਉਂਦੀਆਂ ਤੇ ਸੀਲਾਂ ਕਿੱਥੇ ਬੈਠ ਕੇ ਲੱਗਦੀਆਂ? ਇਹ ਕੋਈ ਇਹ ਤਾਂ ਹੈ ਨਹੀਂ ਕਿ ਹਵਾ 'ਚ ਹੋ ਜਾਣਾ ਸਾਰਾ ਕੰਮ। ਇਹਦਾ ਮਤਲਬ ਆ ਕਿ ਸਾਰਿਆਂ ਦੀ ਮਿਲੀ ਭੁਗਤ ਆ, ਪਰ ਕੰਡਾ ਜ਼ਰੂਰੀ ਹੋਣਾ ਚਾਹੀਦਾ ਹੈ। ਮਾਪ ਤੋਲ ਮਹਿਕਮਾ ਜਿੱਥੇ ਸੁੱਤਾ ਪਿਆ ਹੈ, ਉਹਨਾਂ ਨੂੰ ਵੀ ਚਾਹ ਪਾਣੀ ਪੀ ਕੇ ਉੱਠ ਜਾਣਾ ਚਾਹੀਦਾ ਹੈ ਵੀ ਇਹ ਜਿੱਥੇ ਤੱਕ ਹੇਰਾ ਫੇਰੀ ਹੁੰਦੀ ਆ, ਇਹਨੂੰ ਰੋਕੋ। ਇਹ ਇਕੱਲੇ ਤੇ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਕਿਉਂਕਿ ਤੇਰੀ ਆਂਖੋਂ ਕੇ ਸਾਹਮਣੇ ਸ਼ਹਿਰ ਜਲਾ ਕਰ ਰਾਖ ਕਰ ਦਿਆ, ਇਹ ਬਾਦਸ਼ਾਹ ਮੈਂ ਕੈਸੇ ਮਾਨ ਲੂੰ ਕਿ ਤੇਰਾ ਇਸ਼ਾਰਾ ਨਾ ਥਾ।
ਸੁੱਟ ਨੂੰ ਛੱਡ ਦੋ, ਸੁੱਟ ਲਾ ਕੇ ਦੇਖਣਾ।
ਕੰਡਾ ਤੱਕ।
ਉਹ ਦੇਖ ਵੀ ਜੇ ਜ਼ੀਰੋ ਜ਼ੀਰੋ ਹੈਗਾ ਬਸ ਠੀਕ ਆ ਫਿਰ।
ਜ਼ੀਰੋ ਹੈ ਨਹੀਂ ਤਾਂ ਉਹ। ਸਾਈਡ ਤੇ ਕਰਵਾਉਣਾ। ਕੀ ਹਾਲ ਹੈ ਬਾਈ?
ਠੀਕ ਹੈ ਜੀ। ਅੱਛਾ,
ਵੀਰ ਜੀ, ਸਾਈਡ ਤੇ ਹੋ ਜਾਓ।
ਇਹ ਕਿੰਨਾ?
ਵੀ ਹੈਗਾ ਜੀ ਖੁੱਲੇ ਦਸ ਵੀਹ ਰੁਪਏ।
ਇਹ ਕਿੰਨਾ ਲੋਗੇ?
ਇਹ ਉਨੱਤੀ ਸੱਤ ਸੌ, ਉਨੱਤੀ ਸੱਤ ਸੌ ਬਣਦਾ। ਇਹਦਾ ਨੈਟ ਗ੍ਰੋਸ weight ਕਿੱਥੇ ਲਿਖਿਆ?
ਇਹਦਾ ਵਜਨ ਕਿੰਨਾ ਆ? ਦੇਖਿਓ ਕਿੰਨਾ ਇਹਦਾ।
ਇਹ ਉਨੱਤੀ ਸੱਤ ਸੌ, ਇਹ ਪੂਰਾ ਜੀ,
ਹਾਂ,
ਆ ਲਓ ਜੀ, ਆ ਫੜੋ ਜੀ,
ਇਹ ਪੂਰਾ, ਇਹ ਪੂਰਾ। ਜਿਹੜਾ ਪਹਿਲਾਂ ਤੁਹਾਨੂੰ ਦਿਆ ਸੀ ਉਹ ਉਨੱਤੀ ਸੱਤ ਸੌ।
ਉਹ ਵੀ ਘੱਟ ਆ।
ਆ ਲਓ ਜੀ ਸਰ, ਆ ਦੇਖੋ ਜੀ।
ਨਹੀਂ, ਹੁਣ ਤਾਂ ਤੁਹਾਨੂੰ ਖੱਦੀ ਜਾਓਗੇ।
ਉਹ ਨਹੀਂ ਸਰ, ਇੱਕ ਅੱਧਾ ਹੀ ਹੋ ਗਿਆ, ਇਦਾਂ ਨਹੀਂ ਹੈਗਾ ਸਰ ਕੋਈ।
ਇੱਕ ਅੱਧਾ ਹੁੰਦਾ ਫਿਰ ਤਾਂ ਇੰਨਾ ਕੁ ਥੋੜੀ ਬਾਹਰ ਚੱਕਣਾ ਸੀ।
ਵੀਰਾ ਜੀ ਕਾਹਨੂੰ ਇੰਨਾ ਇੱਕ ਅੱਧਾ ਆ ਗਿਆ ਹੋਣਾ ਕੋਈ।
ਇਹ ਕਿੰਨਾ ਹੈ ਦੇਖਿਓ ਤਾਂ।
ਉਨੱਤੀ ਸੱਤ ਸੌ, ਇਹ ਤਾਂ ਉਹ ਕੱਢੀ ਜਾਂਦਾ ਪੂਰੇ ਆਪਣੇ।
ਤੁਸੀਂ ਉਹ ਪਰਲੇ ਪਾਸੇ ਵਾਲੇ ਚੱਕੋ।
ਸਰ ਜੀ ਆ ਪਤਾ ਹੈ ਕਿ ਕਈਆ ਲੀਕ ਹੋ ਜਾਂਦਾ, ਕਈਆ ਬਦਲ ਦਿੰਦੇ।
ਇੱਕ ਅੱਧਾ ਲੀਕ ਹੋ ਜਾਂਦਾ।
ਇੱਕ ਮਿੰਟ, ਇੱਕ ਮਿੰਟ,
ਹਾਂ, ਆ ਦੇਖੋ ਚੱਲਦਾ ਨਹੀਂ।
ਚੱਲ ਤੂੰ ਤਾਂ ਕਿਹਾ ਹੋ ਗਿਆ ਲੀਕ ਕਈ ਵਾਰ ਦਾ ਮਤਲਬ ਕੀ ਆ?
ਇੱਕ ਇੱਕ ਮਿੰਟ,
ਚੱਕੋ ਤੁਸੀਂ ਜਿਹੜੇ ਜਿਹੜੇ ਕਰਨੇ
ਹਾਂ,
ਉਹ
ਕਰੋ ਉਹਨੂੰ।
ਚੱਕ ਦੇ ਉਹ ਕਈ ਜਿਹੜਾ ਮਰਜ਼ੀ ਤੋਲੀ ਚਲੋ,
ਤੋਲੀ, ਉਹ ਤੋਲ ਲੈਂਦੇ
ਹਾਂ, ਤੋਲੋ ਜਿਹੜੇ ਤੋੜਨੇ।
ਉਹਦਾ ਨਹੀਂ ਕਸਟਮਰ ਨੂੰ ਦੇ ਹੀ ਜਾਂਦਾ ਆਪਾਂ।
ਇੱਕ ਮਿੰਟ, ਤੂੰ ਨਾ ਛੱਡ ਯਾਰ, ਤੂੰ ਨਾ ਛੇੜ ਕੁੜੀ ਬਣ ਕੇ। ਚਲੋ ਤੁਸੀਂ ਚੱਕੋ ਜਿਹੜਾ ਮਰਜ਼ੀ, ਪਰ ਚੱਕੋ, ਉਹ ਚੱਕੋ ਕਰ ਲੈ।
ਉਹ ਤਾਂ ਆਈ ਆ ਜਾਏ ਮਾੜਾ ਜਿਹਾ।
ਆ ਚੱਕ ਲਾਂ ਜੀ,
ਆ ਰਹੇ ਹੋ, ਆ ਰਹੇ ਹੋ ਤੁਸੀਂ ਯਾਰ। ਗੱਲ
ਚੱਕ ਲਾਂ। ਹਾਂ, ਚੱਕ ਦੋ, ਚੱਕ ਲਓ ਜੀ।
ਚੱਕੋ ਹੀ ਚੱਕੋ।
ਸਾਡੇ ਵਾਲਾ ਕਿੱਥੇ ਹੈ? ਮੈਡੋ, ਮੈਡੋ, ਆਪਣੇ ਵਾਲਾ ਕਿੱਥੇ ਆ?
ਸਤਾਈ ਕਿੰਨਾ ਹੈ?
ਵਧੀਆ।
ਸਤਾਈ ਸੱਤ ਸੌ ਤੇ ਖੜੇਗਾ। ਇਹਦਾ ਨੈਟ weight ਕਿੰਨਾ ਜੀ?
ਦੇਖਿਓ ਕਿੰਨਾ
ਦੇਖੋ ਬਾਈ ਜੀ, ਉਧਰ ਪੜੇ ਕਰਨਾ ਗ੍ਰੋਸ weight
ਵੇਟ ਵੇਟ, ਇੱਕ ਮਿੰਟ।
ਤੀਹ ਤੀਹ, ਇੱਕ ਮਿੰਟ ਦੀ।
ਹੈ ਜੀ।
ਤੀਹ
ਆ ਲਓ, ਤੀਹ ਕਿਲੋ ਇਹਦਾ ਹੈਗਾ ਗ੍ਰੋਸ weight, ਸਤਾਈ ਸੱਤ ਸੌ ਦਾ ਇਹ ਹੈਗਾ। ਲੈ ਵੀਰੇ, ਦੋ ਹੋ ਗਏ।
ਤੀਹ ਕਿਲੋ ਗ੍ਰੋਸ weight ਆ।
ਸੱਤ ਕਹਿੰਦੇ ਕੱਲ ਹੋਏ,
ਉਧਰਲੇ ਜਿਹੜੇ ਹੋਣਗੇ ਸਾਰੇ ਘੱਟ ਆ ਤੁਹਾਡੇ।
ਨਹੀਂ ਨਹੀਂ,
ਤੇ ਇੱਧਰ ਦੇਖੋ ਕਿੰਨਾ ਲਿਖਿਆ ਹੋਇਆ,
ਸੱਤ ਕਹਿੰਦੇ ਕੱਲ।
ਆ ਰਹੇ ਆ ਰਹੇ।
ਇਹਨਾਂ ਨੂੰ ਰੋਕੋ ਤੁਸੀਂ ਜਰਾ, ਸਾਰੇ ਘੱਟ ਆ ਪਰਲੇ।
ਸਤਾਈ
ਨਹੀਂ ਪਰ ਬੁਲਾਓ ਅਸੀਂ ਬਾਈ ਜੀ ਕਰੋ ਐਸਡੀਐਮ ਨੂੰ ਫੋਨ।
ਉਹ ਵੀਰਾ ਜੀ ਕੁਛ ਨਹੀਂ ਹੋਣਾ ਸਤਾਈ ਸੱਤ।
ਸਤਾਈ ਸੱਤ ਸੌ।
ਠੀਕ ਹੈ, ਠੀਕ ਹੈ ਜੀ।
ਇਹ ਸਤਾਈ ਸੱਤ ਸੌ ਆ ਨਾ। ਹੁਣ ਇਹ ਦੇਖੋ ਇਹਨੂੰ,
ਹਾਂ ਹਾਂ, ਦੇਖ ਲਿਆ, ਦੇਖ ਲਿਆ।
ਸਾਈਡ ਤੇ
ਦੱਸੋ ਬੋਲ ਕੇ ਆਪ ਕਿੰਨਾ ਇਹ, ਕਿੰਨਾ ਇਹ?
ਹਾਂ ਹੈਗਾ ਜੀ ਸਤਾਈ ਸੱਤ ਸੌ, ਤੁਸੀਂ ਕਹਿੰਦੇ ਸਤਾਈ ਸੱਤ ਸੌ।
ਸਤਾਈ ਸੱਤ ਸੌ ਨਾ, ਫਿਰ ਤੀਹ ਕਿਲੋ ਇਹਦਾ weight।
ਹਾਂ ਹਾਂ,
ਸਤਾਈ ਸੱਤ ਸੌ ਕਿੱਦਾਂ ਨਿਕਲਦਾ ਹੈ?
ਆ ਸੀਲ ਗੱਲ ਤੋੜੀ ਹੁਣ।
ਉਹ ਦੇਖ ਲਿਆ ਅੰਕਲ ਜੀ, ਕੋਈ ਲੀਕ ਵੀ ਸੀ ਆ ਜਾਤਾ।
ਚਲੋ ਤੁਸੀਂ ਪਰਲੇ ਚੈੱਕ ਕਰਾ ਲਓ, ਸਾਰੇ ਕਰ ਲਓ ਹੁਣ।
ਕਰ ਦੇਣਾ ਜੀ, ਕਰ ਦੇਣਾ,
ਚਲੋ ਚੱਕੋ ਚੱਕੋ
ਕਰੋ ਚੱਕ ਕੇ ਸਾਰੇ ਚੈੱਕ
ਆ
ਕੋਈ ਚੱਕਰ ਨਹੀਂ
ਕਰੋ।
ਜਾਓ
ਜੀ।
ਤੁਸੀਂ ਬਾਈ ਜੀ ਮੈਨੇਜਰ ਹੋ।
ਬਾਈ ਜੀ। ਸਾਡੇ ਗੈਸ ਸਾਰੇ ਦੀ ਢਾਈ ਕਿਲੋ ਘੱਟ ਜਿੰਨੇ ਸਿਲੰਡਰ ਤੋਲੇ ਅਸੀਂ,
ਉਹ ਤਾਂ ਕਰਤਾ ਜੀ ਸਰ ਦੋ
ਆ ਕੱਲ ਹੁਣ ਤਾਂ ਕੈਮਰੇ ਤੇ ਤੋਲੇ ਆ, ਕੱਲ ਬਿਨਾ ਕੈਮਰੇ ਤੋਂ ਤੋਲੇ ਸੱਤ ਘੱਟ ਸੀਗੇ, ਅੱਜ ਤਿੰਨ ਘੱਟ ਐ।
ਸਾਰੇ ਦੀ ਢਾਈ ਕਿਲੋ ਘੱਟ
ਉਹ ਜਿਹੜੇ ਉਹ ਤੋਲਦਾ ਉਹ ਪੂਰੇ ਐ, ਜਿਹੜੇ ਗਾਹਕ ਤੋਲਦਾ ਉਹ ਘੱਟ ਐ।
ਸਾਰਾ ਕਿਉਂ ਟਿੱਕੂ?
ਆ।
ਪਤਾ ਨਹੀਂ ਸਰ, ਹੁਣ ਗੱਡੀ ਗੋਦਾਮ ਤੇ ਹੀ ਆਈ ਹੈ, ਗੋਦਾਮ ਤੇ ਆਈ, ਗੋਦਾਮ ਤੇ ਜਿੱਦਾਂ ਆਈ
ਜਿਹੜੇ ਇਹਨੇ ਤੋਲੇ ਦੋ ਉਹ ਪੂਰੇ ਐ।
ਕੱਲ ਕੱਲ ਅਸੀਂ ਇੱਥੋਂ Agency ਤੋਂ ਲਿਜਾਂਦੇ ਹੋਏ ਬੰਦੇ ਸਿਨੇਮੇ ਕੋਲ ਰੋਕ ਕੇ ਪੰਜ ਬੰਦਿਆਂ ਦੇ ਤੋਲੇ, ਪੰਜਾਂ ਦੇ ਢਾਈ ਕਿਲੋ ਘੱਟ ਆ,
ਉੱਦਾਂ ਦੇਤਾ।
ਉਰੇ ਤੇ ਲੈ ਕੇ ਗਏ ਸੀ।
ਉਰੇ ਤੇ ਲੈ ਕੇ ਗਏ ਆ। ਮੈਂ ਕੱਲ ਸਿਲੰਡਰ ਲੈ ਕੇ ਗਿਆ, ਉਹਦਾ ਢਾਈ ਕਿਲੋ ਘੱਟ ਆ। ਜਿਹੜਾ ਮੈਂ ਅੱਜ ਲਿੱਤਾ ਉਹਦਾ ਵੀ ਢਾਈ ਕਿਲੋ ਘੱਟ ਆ। ਕੱਲ ਵਾਲਾ ਵੀ ਮੇਰੀ ਦੁਕਾਨ ਤੇ ਪਿਆ।
ਇੱਥੇ ਪਏ ਸਿਲੰਡਰ। ਸੀਲ ਕਾਤੇ ਤੋੜੀ ਤੂੰ ਸਿਲੰਡਰ ਦੀ ਜਿਹੜੀ ਦੀ ਉਹਦੀ?
ਉਹ ਤਾਂ ਲੀਕ ਨਾ, ਮੈਂ ਮੈਂ ਮਨ ਮਾਨ ਤਾਂ ਹਾਂ ਹਾਂ ਮੈਂ ਜੀ ਮਾਰ ਸਾਰਾ ਕੋਈ।
ਬਾਅਦ ਚ ਇਹ ਨਾ ਕਹਿ ਦੀ ਬਈ ਜ਼ਿੰਮੇਵਾਰ ਹੈ ਨਾ ਤੂੰ ਉੱਥੇ ਖੜਾ।
ਚੈੱਕ ਕਰਕੇ ਦਿੰਦੇ ਜਰਾ, ਲੈ ਚੱਕ ਕੇ। ਜਿਹੜੇ ਉਹ ਤੋਲਦਾ ਪੂਰੇ ਆ ਯਾਰ, ਜਿਹੜੇ ਤੇਰਾ ਬੰਦੇ ਨੇ ਤੋਲੇ ਦੋ ਉਹ ਪੂਰੇ ਐ।
ਲਿਆ ਜਰਾ ਚੱਕ ਕੇ।
ਲੈ ਟਿੰਕੂ, ਕਿਹੜਾ ਸਿਲੰਡਰ ਉਹ ਕਰਿਆ?
ਆ ਦੇਖਿਓ, ਜ਼ੀਰੋ ਵਾ ਪਹਿਲਾਂ।
ਜ਼ੀਰੋ ਜੀ ਕਰੋ।
ਜ਼ੀਰੋ। ਪਤਾ ਕਰ ਰਹੇ, ਥਾਣੇ 'ਚ ਫੋਨ ਕਰੋ ਤੇ ਐਸਡੀਐਮ ਸਾਹਿਬ ਨੂੰ ਫੋਨ ਕਰੋ।
ਕੱਲ ਮੈਂ ਪੰਜ ਸਿਲੰਡਰ ਤੋਲੇ ਲੋਕਾਂ ਦੇ ਰੋਕ ਕੇ। ਆ ਕਿੰਨੇ ਆ ਜੀ?
ਇੱਕੀ ਕਿ ਸਤਾਈ ਹੈ?
ਇੰਨੇ ਤੋਲਣ ਦੀ ਲੋੜ ਹੀ ਨਹੀਂ
ਹੈ
ਇੰਨਾ ਲੋ ਹੋ ਗਿਆ ਭਾਈ,
ਤੋਲ ਤਾਂ ਲੈ ਹੁਣ ਜਿਹੜੇ ਤਾਂ ਇਹ ਤੋਲਦਾ ਬੰਦਾ
ਹੈ
ਇੱਕੋ ਹੀ ਦੇ ਰਹੇ
ਤੁਸੀਂ ਮੈਨੂੰ ਇਹ ਦੱਸੋ ਹੁਣ, ਮਤਲਬ ਸਾਨੂੰ ਜ਼ਿਆਦਾ ਨਾ ਬੁਲਾਇਓ।
ਜਿਹੜਾ ਹੱਥ ਹੱਥ ਲਾਉਂਦੇ ਆ ਜਿਹੜੇ ਨੂੰ ਤੁਹਾਡੇ ਹੱਥ
ਹਾਂ, ਬੋਲੋ ਬੋਲੋ।
ਜਿਹੜੇ ਘੱਟ ਆ ਉਹ ਦੱਸਦੇ ਕਿਹੜੇ ਆ, ਜਿਹੜੇ ਪੂਰੇ ਉਹ ਦੱਸਦੇ ਕਿਹੜੇ ਆ। ਹੈ ਨਾ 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 ਨਾ,
ਕੋਈ ਗੱਲ ਨਹੀਂ, ਚਲੋ ਜਿਹੜਾ ਹੈਗਾ।
ਤੂੰ ਮੇਰੇ ਨਾਲ ਇਹੋ ਜਿਹੀ ਗੱਲ ਨਾ ਕਰੀ ਕੋਈ ਵੀ।
ਨਾ ਨਾ, ਤਾਂ ਕੋਈ ਗੱਲ ਨਹੀਂ, ਚਲੋ ਚਲੋ।
ਹਾਂ, ਮੈਂ ਤਾਂ ਹੋਰ ਟਾਈਪ ਦਾ ਬੰਦਾ, ਤੈਨੂੰ ਸ਼ਾਇਦ ਪਤਾ ਨਹੀਂ ਹੈਗਾ।
ਹਾਂ, ਇੱਕੀ
ਇੱਕੀ ਕਿਲੋ ਦੱਸ ਰਿਹਾ।
ਤੂੰ ਜੇ
ਨਹੀਂ ਜੀ, ਵੀ ਕੱਟੇ ਤੇ ਖਰਾਬ
ਦੇਖੋ,
ਜਿਹੜੇ ਘੱਟ ਆ ਹੈ,
ਅੱਧਾ ਰੱਖੋ ਨਾ, ਇੱਕੀ ਨਹੀਂ ਹੋਣਾ ਜੀ।
ਆਪਣਾ ਕੰਡਾ ਕੱਢ ਲਓ, ਕਿੱਥੇ ਆ?
ਆ ਇੱਕੀ ਨਹੀਂ ਹੋਊਗਾ ਜੀ।
ਲਾਓ ਇੱਕੀ ਪਰ ਲੱਖ ਦੁਬਾਰਾ।
ਆਹ ਦੇਖੋ, ਆਹ ਦੇਖੋ, ਇੱਕੀ ਥੋੜੀ
ਜਿਹੜੇ ਸਿਲੰਡਰ ਘੱਟ ਆ ਤੂੰ ਉਹ ਦੱਸ ਕਿੰਨੇ ਆ।
ਸਤਾਈ, ਸਤਾਈ ਆ।
ਬਸ ਇੱਕ ਦੋ ਹੀ ਨਿਕਲ ਗਿਆ ਹੋਣਾ ਅੰਕਲ ਜੀ, ਇੱਕ ਦੋ ਨਿਕਲ ਗਿਆ ਹੋਣਾ ਕੋਈ ਗੱਲ
ਐਸਡੀਐਮ ਸਾਹਿਬ ਨੂੰ ਕਰੋ ਫੋਨ, ਥਾਣੇ ਕਰੋ ਫੋਨ।
ਤੁਸੀਂ ਐਂ ਕਰੋ ਜੀ, ਐਸਐਚਓ ਨੂੰ ਫੋਨ ਕਰੋ ਤੇ ਉਹਨਾਂ ਨੂੰ ਬੁਲਾਓ ਆਪਣਾ ਐਸਡੀਐਮ ਨੂੰ।
ਹੂੰ
ਐਸਡੀਐਮ ਸਾਹਿਬ ਨੂੰ ਫੋਨ ਕਰੋ, ਥਾਣੇ ਫੋਨ ਕਰੋ।
ਨਹੀਂ।
ਤੂੰ ਪਹਿਲਾਂ ਤਾਂ ਮੈਨੂੰ ਮੇਰੀ ਗੱਲ ਸੁਣ ਪਹਿਲਾਂ। ਦੇਖ, ਸਾਡੇ ਨਾਲ ਤੇਰੀ ਲੜਾਈ ਨਹੀਂ ਕੋਈ, ਨਾ ਤੈਨੂੰ ਨਾ ਤੂੰ ਮੈਨੂੰ ਕਦੀ ਜਾਣਦਾ, ਨਾ ਮੈਂ ਤੈਨੂੰ ਜਾਣਦਾ।
ਹਾਂਜੀ ਹਾਂਜੀ, ਹਾਂ ਹਾਂ ਹਾਂ, ਬਸ ਠੀਕ। ਨਾ ਨਾ, ਹਾਂਜੀ ਹਾਂਜੀ,
ਜਿਹੜੇ ਸਿਲੰਡਰ ਘੱਟ ਆ ਉਹ ਸਾਈਡ ਤੇ ਕੱਢ ਸਾਰੇ ਹੁਣੀ।
ਹਾਂ,
ਉਹ ਚਲੋ ਤੁਸੀਂ ਕਰੋ, ਚਲੋ।
ਫੇਰ ਕਹਿੰਦਾ ਤੂੰ ਮੇਰੇ ਨਾਲ ਆ ਗੱਲ ਨਾ ਕਰ ਬਿਲਕੁਲ ਵੀ।
ਹਾਂਜੀ, ਨਾ ਨਾ, ਕੋਈ ਗੱਲ ਨਹੀਂ ਤੁਹਾਡੇ ਨਾਲ ਤਾਂ ਜੀ।
ਤਾਂ ਤੈਨੂੰ ਸ਼ਾਇਦ ਨਹੀਂ ਪਤਾ ਮੇਰੇ ਬਾਰੇ।
ਨਹੀਂ, ਸਹੀ ਗੱਲ ਆ ਗਿਆ ਹੁਣ ਅੰਕਲ,
ਕਿਆ ਕਿਆ ਸਮਾਨ ਜਾਂ ਕਿੱਦਾਂ?
ਨਹੀਂ, ਮੈਂ ਤੈਨੂੰ ਦੇਖ ਕਿੰਨੇ ਪਿਆਰ ਗੱਲ ਕਹਿ ਰਿਹਾ।
ਪਤਾ ਨਹੀਂ ਹੁਣ ਇੱਧਰ ਤੋਂ ਉਤਾਰੇ ਜੀ ਗੱਡੀ ਚੋਂ। ਹਾਂਜੀ ਹਾਂਜੀ ਹਾਂਜੀ, ਚਲੋ ਫਿਰ।
ਪਹਿਲਾਂ ਗੱਲ ਤਾਂ ਸੁਣ ਮੇਰੀ।
ਹਾਂ
ਜਿਹੜੇ ਸਿਲੰਡਰ ਤੇਰੇ ਹਿਸਾਬ ਨਾਲ ਘੱਟ ਆ ਉਹ ਸਾਈਡ ਤੇ ਕੱਢ ਦੇ, ਜਿਹੜੇ ਪੂਰੇ ਜੁਦੇ ਕੱਢ ਦੇ ਹੁਣੀ।
ਹਾਂ,
ਬਾਕੀ ਗੱਲ ਮੈਂ ਬਾਅਦ ਚ ਕਰੂੰਗਾ।
ਕੋਈ ਗੱਲ ਨਹੀਂ ਅੰਕਲ, ਚਲੋ ਗੱਲ ਮੰਨਤਾ, ਮੈਂ ਮੰਨਦਾ ਤੁਹਾਡੀ ਗੱਲ, ਮੈਂ ਤੁਹਾਡੀ ਗੱਲ ਮੰਨ ਰਿਹਾ ਜੀ, ਜਿੱਦਾਂ ਕਹੂੰਗਾ ਤਾਂ।
ਤੇ ਤੈਂ ਮੰਨਣੀ ਫੇਰ ਮੰਨ। ਆਪਾਂ ਕਰੋ ਫਿਰ ਸਾਈਡ ਤੇ ਕਰੋ ਪਹਿਲਾਂ ਤੋਲੀਏ ਸੀ। ਜਿਹੜੇ ਜਿਹੜੇ ਤੈਨੂੰ ਪਤਾ ਘੱਟ ਆ ਉਹ ਸਾਈਡ ਤੇ ਕੱਢ ਦੇ, ਇਮਾਨਦਾਰੀ ਗੱਲ।
ਹਾਂ, ਇਮਾਨਦਾਰੀ ਨਾਲ ਕਰੋ।
ਜਿਹੜੇ ਪੂਰੇ ਜੁਦੇ ਕੱਢ ਦੇ।
ਚਲੋ ਆਹ ਦੇਖੋ ਜੀ, ਜਿਹੜਾ ਬਦਲੇ ਹੋਇਆ ਦੇਖੋ, ਇਹਨਾਂ ਦਾ ਇਹਨਾਂ ਤੇ ਘੱਟ ਹੋਊਗਾ ਥੋੜਾ ਬਹੁਤ।
ਹਾਂ,
ਆ ਹੁਣ ਬਦਲਿਆ ਹੋਇਆ ਜੀ ਇਹਨਾਂ ਤੇ ਵੀ, ਹਾਂ ਹਾਂ, ਇਹ ਨਾ ਇਹਨਾਂ ਨੇ ਬਦਲਿਆ ਹੋਇਆ ਨਾ।
ਜਿਹੜੇ ਬਦਲੇ ਆਪਾਂ ਸਿਲੰਡਰ ਨਹੀਂ ਤੇਰੇ ਦੇਣ ਦੇਣੇ ਕਿਸੇ ਨੂੰ।
ਹੂੰ,
ਦੇਖੋ, ਸਾਡੀ ਲੜਾਈ ਕੋਈ ਨਹੀਂ, ਨਿੱਜੀ ਦੁਸ਼ਮਣੀ ਕੋਈ ਨਹੀਂ।
ਹਾਂਜੀ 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 ਹਾਂਜੀ
ਜਿਹੜੇ ਸਿਲੰਡਰ ਘੱਟ ਆ ਉਹ ਜੁਦੇ ਕੱਢਦੇ, ਜਿਹੜੇ ਪੂਰੇ ਜੁਦੇ ਕੱਢਦੇ ਪਹਿਲਾਂ, ਫਿਰ ਅਸੀਂ ਬਾਅਦ ਚ ਤੋਲਾਂਗੇ।
ਹਾਂਜੀ, ਕੱਢਤਾ, ਕੱਢ ਕੱਢ ਦਿੱਤਾ, ਕੱਢ ਦਿੱਤਾ, ਕੋਈ ਗੱਲ ਨਹੀਂ ਜੀ। ਆਹੀ ਹੋਣੇ ਦੋ ਤਿੰਨ ਜੀ, ਦੇਖੋ ਆ ਇੱਕ ਦੋ ਤਿੰਨ ਆ ਬਦਲਿਆ ਹੋਇਆ ਜੀ। ਆ ਲਓ ਇੱਥੇ ਤੋਂ ਥੋੜੀ ਅੰਕਲ ਜੀ ਉਹੀ ਕਰ, ਉਹੀ ਕਰ ਜਿੱਦਾਂ ਤੁਸੀਂ ਕਰਦੇ ਹੋ।
ਨਹੀਂ, ਮੈਂ ਤੈਨੂੰ ਫੇਰ ਦੁਬਾਰਾ ਕਹਿ ਰਿਹਾ ਹੈ, ਜਿੰਨੇ ਜਿੰਨੇ ਘੱਟ ਆ ਜੁਦੇ ਕੱਢਦੇ, ਜਿਹੜੇ ਪੂਰੇ ਜੁਦੇ ਕੱਢਦੇ ਬਸ।
ਬਸ ਮੈਂ ਕੱਢ ਦਿੱਤਾ ਜੀ, ਦੇਖ ਲੈਤਾ।
ਫਿਰ ਅਸੀਂ ਬਾਅਦ ਚ ਆਪ ਤੋਲਾਂਗੇ।
ਤੇ ਇਹ ਕਿਹਨੇ ਕਿਤੇ ਵੀ ਦੱਸ ਦੇ ਨਾਲੇ Agency ਵਾਲਿਆਂ ਦਾ ਕੀ ਕੀ ਰੋਲ ਹੈ, ਤੇਰਾ ਆਪਦਾ ਕੀ ਰੋਲ ਹੈ?
ਬੀਜ ਦੀ ਗੱਡੀ ਜਿੱਦਾਂ ਕਹੀ ਮੈਂ ਉਤਾਰਤਾ ਜੀ ਸਵੇਰੇ।
ਚਲੋ ਕੋਈ ਨਹੀਂ, ਫਿਰ ਆਪਾਂ ਸਰਕਾਰ ਨੂੰ ਪੁੱਛਦੇ ਆ ਨਾ।
ਸਾਨੂੰ ਪਤਾ ਤਾਂ ਪੂਰੇ ਵਾਲਾ ਕਿਹੜਾ ਜੀ।
ਕੋਈ ਗੱਲ
ਆ ਫਿਰ ਕਰਦੇ ਆ ਉਹਨੂੰ ਆਪਾਂ।
ਜਿਹੜੇ ਪੂਰੇ ਜੁਦੇ ਕੱਢ ਲਾ, ਜਿਹੜੇ ਘੱਟ ਆ ਜੁਦੇ ਕੱਢ ਲਾ। ਆਪਾਂ ਸਿਲੰਡਰ ਨਹੀਂ ਦੇਣ ਦੇਣੇ ਹੈਗੇ ਕਿਸੇ ਨੂੰ। ਤੁਸੀਂ, ਤੁਹਾਡੇ ਕੋਲ ਨੰਬਰ ਹੈਗਾ, ਤੁਸੀਂ ਐਸਐਚਓ ਨੂੰ ਬੁਲਾਓ। ਮੈਂ ਇਹਦੇ ਪਰ ਇਹ ਇਹ ਜਿਹੜਾ ਵੀ ਬੰਦਾ ਜ਼ਿੰਮੇਵਾਰ ਆ ਉਹਦੇ ਉੱਪਰ ਪਰਚਾ ਕਟਾਈਏ।
ਤੁਹਾਨੂੰ ਹੁਣ ਕਿੱਦਾਂ ਪਤਾ ਲੱਗ ਰਿਹਾ ਵੀ ਇਹ ਘੱਟ ਆ?
ਨਹੀਂ, ਸਹੀ ਹੈ, ਸਾਰੇ ਸਹੀ ਦੇਖ ਰਹੇ, ਮੈਂ ਘਰ ਵਾਲਾ ਦੇਖ ਰਿਹਾ।
ਕੋਈ ਨਹੀਂ, ਕੋਈ ਨੂੰ ਕਰਨ ਦਿਓ ਇਹਨੂੰ, ਇਹਨੂੰ ਖੁੱਲਾ ਟਾਈਮ ਦਿਓ।
ਸਹੀ ਦੇਖ ਰਿਹਾ, ਬਾਕੀ ਘੱਟ ਜਾ।
ਅਸੀਂ ਇਹਨੂੰ ਕੋਈ ਪ੍ਰੈਸ਼ਰਾਈਜ਼ ਨਹੀਂ ਕਰਨਾ ਹੈਗਾ, ਇਹ ਆਪਣੇ ਹਿਸਾਬ ਨਾਲ ਕੰਮ ਕਰੇ।
ਆਹੀ ਹੈਗਾ ਜੀ।
ਤੁਹਾਨੂੰ ਕਿੱਦਾਂ ਇਹ ਸ਼ੱਕ ਪੈਂਦਾ ਵੀ ਇੰਨੇ ਸਿਲੰਡਰ ਏਦਾਂ ਘੱਟ ਆ ਰਹੇ ਆ?
ਕੱਲ ਮੈਂ ਇੱਕ ਸਿਲੰਡਰ ਲੈ ਗਿਆ, ਪਹਿਲੀ ਗੱਲ ਤਾਂ ਜਿਹੜਾ ਸਿਲੰਡਰ ਸੀ ਬੁਕਿੰਗ ਵਾਲਾ ਲੈ ਗਏ ਸੀ, ਉਹ ਘੱਟ ਸੀ। ਉਹ ਪਰ ਚਾਂਸ ਘਰਦਿਆਂ ਨੇ ਨਾ ਜਾ ਕੇ ਸੀਲ ਤੋੜ ਕੇ ਲਾਤਾ। ਮੈਂ ਜਦ ਕੰਡਾ ਲੈ ਕੇ ਗਿਆ, ਕੰਡੇ 'ਚ ਤਿੰਨ ਸੌ ਤਿੰਨ ਕਿਲੋ ਘੱਟ। ਮੈਂ ਕਿਹਾ ਹੁਣ ਸੀਲ ਟੁੱਟ ਗਈ ਤਾਂ ਕੋਈ ਹੱਲ ਨਹੀਂ ਹੈਗਾ। ਪਰਸੋਂ ਮੈਂ ਬੰਦੇ ਕੋਲ ਆਇਆ, ਮੈਂ ਕਿਹਾ ਵੀ ਮੈਨੂੰ ਦੋ ਸਿਲੰਡਰ ਚਾਹੀਦੇ ਆ, ਵੀ ਨੰਬਰ ਮੇਰਾ ਆਇਆ ਵਾ ਨਹੀਂ ਹੈਗਾ। ਇਹ ਕਹਿੰਦਾ ਜੀ ਤੁਸੀਂ ਲਿਆਇਓ, ਮਿਲ ਜੂਗੇ, ਪਰ ਤੁਹਾਨੂੰ ਮਤਲਬ ਜਿਹੜੇ ਥੋੜ੍ਹੀ ਬਹੁਤੇ ਪੈਸੇ ਜ਼ਿਆਦਾ ਦੇਣੇ ਪੈਣੇ ਆ।
ਬਲੈਕ 'ਚ ਸਿਲੰਡਰ ਦਿੰਦੇ ਹੋ ਤੁਸੀਂ?
ਦੇਤਾ ਜੀ, ਪੈਸੇ ਲੈਤਾ ਇਹਨਾਂ ਤੋਂ ਲੈਤਾ, ਝੂਠ ਕਾਹਨੂੰ।
ਤੁਸੀਂ ਬਲੈਕ 'ਚ ਦਿੰਦੇ ਹੋ ਸਿਲੰਡਰ?
ਦੋ ਸਿਲੰਡਰ ਕਹਤੇ ਮੈਨੂੰ ਮਜਬੂਰੀ, ਅੰਕਲ ਜੀ ਕਹਤੇ ਕਿ ਮੇਰਾ ਪ੍ਰੋਗਰਾਮ ਹੈ, ਮੈਨੂੰ ਦੇ ਦੇ। ਮੈਂ ਕਿਹਾ ਚਲੋ ਕੋਈ ਗੱਲ ਨਹੀਂ।
ਨਹੀਂ, ਜਿਹੜੇ ਬੰਦੇ ਤੁਸੀਂ ਪ੍ਰੋਗਰਾਮ ਕਿਹਾ ਸੀ?
ਮੈਂ ਕਹਿਣੇ ਦਾ ਕਿਉਂਕਿ ਮੇਰਾ ਸਿਲੰਡਰ ਬੁਕਿੰਗ ਵਾਲਾ ਖੁੱਲ੍ਹ ਚੁੱਕਿਆ ਸੀ, ਮੈਂ ਦੇਖਣਾ ਚਾਹੁੰਦਾ ਸੀ ਵੀ ਹੋਰ ਵੀ ਘੱਟ ਆ। ਮੈਂ ਉਸ ਚੱਕਰ ਵਿੱਚ ਇੱਕ ਸਟਿੰਗ ਕਹਿ ਲਓ ਇਹਨੂੰ, ਮੈਂ ਇਹਨੂੰ ਬਾਈ ਸੌ ਰੁਪਏ ਦੇ ਦਿੱਤਾ, ਦੋ ਸਿਲੰਡਰ ਮੈਂ ਕਿਹਾ ਮੈਨੂੰ ਦੇ ਦੇ।
ਨਹੀਂ, ਜੇ ਹੋਰ ਮਜਬੂਰੀਆਂ ਵਾਲੇ ਆਉਂਦੇ ਉਹਨਾਂ ਨੂੰ ਵੀ ਦਿੰਦੇ ਹੋ?
ਮਜਬੂਰੀ ਵਾਲੇ ਫਿਰ ਪੈਸੇ ਕੋਈ ਇੰਸਟਾ ਨਹੀਂ ਜੀ, ਸਾਰੇ ਨੂੰ ਪ੍ਰੋਪਰ ਦਿੱਤੇ ਜੀ, ਉੱਦਾਂ ਨਹੀਂ ਦਿੱਤੇ।
ਜਿਹੜੇ ਲੋਕ ਉੱਥੇ ਲਾਈਨਾਂ 'ਚ ਖੱਪਦੇ ਖੜੇ, ਉਹ ਲਾਈਨਾਂ ਕਦੇ ਲੱਗੀਆਂ ਹੋਈਆਂ?
ਨਹੀਂ, ਅੰਕਲ ਕਹਤੇ ਮੈਨੂੰ ਦੇ ਦੇ, ਮੇਰਾ ਪ੍ਰੋਗਰਾਮ ਹੈ।
ਕਿਹਦੇ ਵਾ- ਕਾਹਦੇ ਵਾਸਤੇ ਦਿੱਤਾ ਤਾਂ ਬਲੈਕ?
ਇਹਨਾਂ ਨੇ ਕਿਹਾ ਕਹਤੇ ਕਿ ਦੇ ਦੇ ਮੈਨੂੰ, ਮੈਂ ਕਿਹਾ ਚਲੋ ਕੋਈ ਗੱਲ ਨਹੀਂ ਕਦੋਂ।
ਲੋਕਾਂ ਨੂੰ ਸਿਲੰਡਰ ਮਿਲਦੇ, ਤੂੰ ਬਲੈਕ ਦਿੰਦਾ ਫਿਰਦਾ।
ਨਹੀਂ, ਉਹ ਜਿਹੜੇ ਲੋਕ ਲਾਈਨ 'ਚ ਖੜੇ ਮੂਰਖ ਆ ਨੌ ਵਜੇ ਦੇ ਅੱਠ ਵਜੇ ਦੇ।
ਮੈਂ ਤਾਂ ਸਿਲੰਡਰ ਦਿੰਦੇ
ਸਰ ਇਦਾਂ ਨਹੀਂ, ਇਹਨਾਂ ਨੇ ਬਹੁਤ ਮਜਬੂਰੀ ਕਿਹਾ, ਕਹਤਾ ਮੈਨੂੰ ਪ੍ਰੋਗਰਾਮ ਹੈ, ਆਏ ਆ। ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਲੈ ਲਿਓ ਜੀ।
ਐਦਾਂ ਨਹੀਂ ਦੇਣਾ।
ਤੇ ਦੋ ਸੌ ਰੁਪਏ ਵੱਧ ਲੈ ਕੇ ਤੁਸੀਂ ਬਲੈਕ ਦਿੱਤਾ ਸਿਲੰਡਰ।
ਹਾਂ, ਦੋ ਸੌ ਲੈਤਾ ਤਾਂ ਦੋ ਸੌ ਲੈਤਾ ਤਾਂ ਜ਼ਰੂਰ।
ਇਹ ਗਲਤ ਆ, ਬਲੈਕ ਨਹੀਂ ਦੇਣਾ ਸਿਲੰਡਰ। ਤੂੰ ਬਲੈਕ ਕਿਉਂ ਦਿੱਤਾ? ਅੰਕਲ ਦੇ ਪੈਸੇ ਕਿਉਂ ਲਿੱਤੇ ਫਾਲਤੂ ਪੈਸੇ?
ਅੰਕਲ ਨੇ ਇਹਨਾਂ ਨੇ ਇਦਾਂ ਹੀ ਕਿਹਾ ਮੈਨੂੰ, ਜਿੱਦਾਂ ਕਿਹਾ ਉਦਾਂ ਹੀ ਕਰਤਾ।
ਇਹਨਾਂ ਚਲੋ ਬਾਈ ਸੌ ਰੁਪਏ ਮੈਂ ਦਿੱਤਾ, ਇੱਕ ਸਿਲੰਡਰ ਮੈਂ ਲੈ ਗਿਆ। ਜਦ ਮੈਂ ਜਾ ਕੇ ਤੋਲਿਆ ਉਹ ਦੋ ਕਿਲੋ ਅੱਠ ਸੌ ਗ੍ਰਾਮ ਘੱਟ। ਮੈਂ ਦੂਆ ਸਿਲੰਡਰ ਫੇਰ ਲੈ ਕੇ ਨਹੀਂ ਗਿਆ। ਮੈਂ ਇਹਨੂੰ ਕਹਿ ਗਿਆ ਮੈਂ ਹੁਣ ਕੱਲ੍ਹ ਨੂੰ ਆਊਂਗਾ, ਮੈਂ ਇਸ ਕਰਕੇ ਤੁਹਾਨੂੰ ਬੁਲਾਇਆ। ਮੈਂ ਇਹਨੂੰ ਕਹਿ ਤਾ, ਮੈਂ ਕਿਹਾ ਜੀ ਖਾਲੀ ਸਿਲੰਡਰ ਦਾ ਇੰਤਜ਼ਾਮ ਨਹੀਂ ਹੋਇਆ, ਵੀ ਦੂਆ ਸਿਲੰਡਰ ਆਪਣੇ ਕੋਲੇ ਗਿਆਰਾਂ ਸੌ ਰੱਖ ਲਾ। ਪਹਿਲੀ ਗੱਲ ਤਾਂ ਇਹਨੇ ਬਾਈ ਸੌ ਰੁਪਏ ਲੈ ਕੇ ਦੋ ਸਿਲੰਡਰ ਦਿੱਤੇ ਮੈਨੂੰ। ਉਦੋਂ ਬਾਅਦ ਤਿੰਨ ਮਤਲਬ ਕੱਲ੍ਹ ਮੈਂ ਤੁਹਾਡੀ ਏਜੰਸੀ ਤੋਂ ਜਿੰਨੇ ਵੀ ਸਿਲੰਡਰ ਲੈ ਕੇ ਗਏ ਆ, ਸਿਨੇਮੇ ਕੋਲ ਰੋਕ ਕੇ ਆ ਕੰਡਾ ਮੈਂ ਸਪੈਸ਼ਲ ਲਿਆਇਆ ਗੁਰਦੁਆਰਾ ਸਿੰਘ ਸਭਾ ਦਾ। ਉਹਦੇ ਬਾਅਦ
ਅਜੇ ਸਿਲੰਡਰ ਨਹੀਂ ਕਿਸੇ ਨੂੰ ਦੇਣਾ, ਅਜੇ ਨਹੀਂ ਦੇਣਾ।
ਦੇ ਨਹੀਂ ਰਿਹਾ ਜੀ, ਲੀਕ ਕਰਤਾ।
ਤੁਹਾਡਾ ਨਾਮ ਕੀ ਆ?
ਟਿੰਕੂ ਜੀ।
ਇਹ ਤੁਹਾਡਾ ਕੰਮ ਆ ਕਿ ਏਜੰਸੀ ਦਾ ਸਾਰਾ ਜਿਹੜਾ ਤੁਹਾਡਾ ਇਹ ਕਿਹਦੇ ਅੰਡਰ ਆਉਂਦਾ?
ਆ ਸਾਹਿਬ ਸਾਡੇ ਆ ਇੰਚਾਰਜ ਸਾਹਿਬ ਖੜੇ ਹੈ।
ਨਹੀਂ, ਇਹ ਤੁਹਾਡੇ ਅੰਡਰ ਆਉਂਦਾ ਕਿ ਏਜੰਸੀ ਦੇ ਅੰਡਰ ਆਉਂਦਾ, ਇਹ ਦੱਸ ਦਿਓ
Agency का अंडर, Agency का Agency का है जी।
ਤੁਹਾਨੂੰ। ਸਰ ਪਹਿਲਾਂ ਨਹੀਂ ਇਹ ਪਤਾ ਲੱਗਿਆ ਕਦੀ ਵੀ ਇਹ ਸਿਲੰਡਰ ਇਦਾਂ?
ਇਹ ਉਹ ਐਦਾਂ ਦਾ ਕਦੇ ਗੱਲ ਗੱਲੇ ਨਹੀਂ ਹੈਗੀ ਭਾਜੀ, ਕੋਈ ਐਦਾਂ ਦੀ ਗੱਲ ਨਹੀਂ ਹੈਗੀ, ਕਦੇ ਦੀ ਕੋਈ ਐਦਾਂ ਦੀ ਗੱਲ ਨਹੀਂ ਹੈਗੀ ਵੀ ਸਿਲੰਡਰ ਕੋਲ ਘੱਟ
ਅਜੇ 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 ਵੀ ਰੋਮੀ ਜੀ ਉਹ ਸਿਲੰਡਰ ਉਹਨੂੰ ਪਤਾ ਹੈ।
ਅੱਜ ਹੁਣ ਇਹ ਚ ਤੋਲਦੇ ਆ, ਰੈਂਡਮ ਇੱਕ ਚੈੱਕ ਆ, ਤੇ ਇਹਦੇ ਵਿੱਚ ਤਾਂ ਬਹੁਤ ਨਿਕਲ ਰਿਹਾ ਏਦਾਂ, ਕੋਈ ਤਿੰਨ ਕਿਲੋ ਘੱਟ, ਕੋਈ ਚਾਰ ਕਿਲੋ।
ਵਾਲੇ ਦੀ। ਕਿੱਥੇ ਦੇ ਆਏ, ਕਿਆ ਹੋਇਆ, ਕਿੱਦਾਂ ਆਏ, ਕਿੱਥੇ ਨੇ?
ਇਹਦਾ ਮਤਲਬ ਇਹ ਹੈਗਾ, ਤੁਹਾਡਾ ਸਿਲੰਡਰ ਕਿੰਨਾ ਲੱਗਦਾ ਰੋਜ਼ ਦਾ ਵੈਸੇ?
ਇੱਧਰ
ਉਹੀ ਲੱਗਦਾ ਸਰ, ਦੋ ਢਾਈ ਸੌ, ਢਾਈ ਸੌ, ਤਿੰਨ ਸੌ ਬਸ।
ਤੁਹਾਡੀ ਏਜੰਸੀ ਚੋਂ ਢਾਈ ਸੌ ਸਿਲੰਡਰ ਜਾਂਦਾ ਹੈ।
ਜੀ ਸਰ।
ਇੱਕ ਸਿਲੰਡਰ 'ਚ ਐਵਰੇਜ ਦੋ ਕਿਲੋ ਗੈਸ ਘੱਟ ਆ, ਐਵਰੇਜ ਡੇਢ ਸੌ ਰੁਪਏ ਦੀ ਬਣਦੀ, ਮੇਰਾ ਖਿਆਲ ਸੱਤਰ ਰੁਪਏ ਕਿਲੋ ਗੈਸ ਬਣਦੀ ਆ। ਚੌਦਾਂ ਕਿਲੋ ਦੋ ਸੌ ਗ੍ਰਾਮ ਦਾ ਸਿਲੰਡਰ ਆ, ਨੌ ਸੌ ਪੱਚੀ ਰੁਪਏ ਦਾ,
ਨੌ ਸੌ ਤੇਰਾਂ ਰੁਪਏ, ਨੌ ਸੌ ਤੇਰਾਂ ਰੁਪਏ।
ਸੱਤਰ ਕੁ ਰੁਪਈਏ ਕਿਲੋ ਬਣਦੀ ਆ। ਯਾਨੀ ਕਿ ਜੇ ਤਿੰਨ ਕਿਲੋ ਘਟਦੀ ਆ ਦੋ ਸੌ ਰੁਪਈਆ, ਇੱਕ ਸਿਲੰਡਰ ਚੋਂ ਦੋ ਸੌ ਰੁਪਈਏ ਦਾ ਗੈਸ ਰੋਜ਼ ਘਟ ਰਹੀ ਆ। ਤੇ ਇਹ ਇਹਨਾਂ ਦਾ ਮੁਤਾਬਕ ਆ ਵੀ ਦੋ ਸੌ ਢਾਈ ਸੌ ਜਾਂਦਾ ਹੈ। ਇਹਦਾ ਮਤਲਬ ਹੈ ਕਿ ਪੰਜਾਹ ਹਜ਼ਾਰ ਰੁਪਏ ਦੀ ਗੈਸ ਘਟ ਜਾਂਦੀ ਲੋਕਾਂ ਕੋਲ ਰੋਜ਼।
ਇਹਦੇ ਪਿੱਛੇ ਜਿਹੜੀ Agency ਆ ਇੰਡੀਅਨ ਵਾਲੀ, ਉਹ ਹੇਰਾਫੇਰੀ ਕਰਦੀ ਆ, Agency ਕਰਦੀ ਆ ਕਿ ਇਹਨਾਂ ਦੇ ਕਰਿੰਦੇ ਕਰਦੇ ਆ।
ਇਹ ਕੱਲੀ ਇਹੀ Agency ਤੋਂ ਤੁਹਾਨੂੰ ਲੱਗਦਾ ਕਿ ਹੋਰ ਵੀ ਕਿਤੇ ਚੱਲ ਰਿਹਾ ਇਦਾਂ ਹੀ?
ਨਹੀਂ, ਅੱਜ ਅਸੀਂ ਬੇਲਾ ਚੌਂਕ 'ਚ Agency ਆ, ਉਹਨਾਂ ਤੋਂ ਸਿਲੰਡਰ ਲਿੱਤਾ ਗੱਡੀ ਰੋਕ ਕੇ ਮੈਂ ਬਲੈਕ 'ਚ, ਉਹ ਤੋਲਿਆ, ਉਹ ਇੱਕ ਕਿਲੋ ਸੱਤ ਸੌ ਗ੍ਰਾਮ ਘੱਟ ਆ। ਤੁਸੀਂ ਜਿੱਥੇ ਵੀ ਗੱਡੀਆਂ 'ਚ ਸਪਲਾਈ ਕਰ ਰਹੀਆਂ ਹੈ ਤੇ ਜਿਹੜੀ ਮਰਜ਼ੀ Agency ਚਲੇ ਜਾਓ, ਕਿਸੇ ਦਾ ਸਿਲੰਡਰ ਨਹੀਂ ਪੂਰਾ ਹੋਊਗਾ। ਔਰ ਇਹਨਾਂ ਨੂੰ ਪਤਾ ਹੈ ਕਿਹੜੇ ਪੂਰੇ ਆ, ਤਾਂ ਕਿ ਜੇ ਕੋਈ ਆ ਜਾਵੇ ਚੈਕਿੰਗ ਕਰਨ, ਇਹ ਉਹ ਦਿਖਾਉਂਗੇ। ਆ ਹੁਣ ਬੰਦਾ ਇੱਥੇ ਖੜਾ ਨਾ, ਇਹਨੂੰ ਮੈਂ ਹੁਣ ਤੁਹਾਡੇ ਸਾਹਮਣੇ ਕਰਾਉਂਗਾ, ਇਹਨੂੰ ਖੁਦ ਹੀ ਪਤਾ ਹੈ ਵੀ ਕਿਹਨਾਂ ਚੋਂ ਗੈਸ ਕੱਢੀ ਵੀ ਆ, ਉਹ ਜੁਦੇ ਰੱਖੇ ਵੇ ਆ, ਜਿਹੜਾ ਚੋਂ ਨਹੀਂ ਕੱਢੀ ਵੀ ਉਹ ਵੀ ਜੁਦੇ ਪਤਾ ਇਹਨੂੰ। ਉਹ ਇਸ ਕਰਕੇ ਰੱਖੇ ਵੀ ਜੇ ਕੋਈ ਚੈਕਿੰਗ ਵਾਲਾ ਆ ਜਾਂਦਾ ਹੈ, ਇਹ ਤੋਲ ਦੂੰਗੇ ਜਦੇ। ਆ ਹੁਣ ਤੁਸੀਂ ਦੇਖੋ, ਜਾਂ ਤਾਂ ਬਈ ਸਿਲੰਡਰ ਗੱਲ ਸੁਣ ਹੋ ਰਿਹਾ, ਦੇਖ, ਜਾਂ ਤਾਂ ਸਿਲੰਡਰ ਆਪ ਕੱਢ, ਨਹੀਂ ਮੈਂ ਕੱਲਾ ਕੱਲਾ ਤੋਲਣਾ।
ਕੱਢਤਾ ਜੀ, ਆ ਕੱਢਤਾ ਜੀ, ਆ ਦੋ ਆ ਦੇਖੋ, ਆ ਦੇਖੋ, ਆ ਕੱਢਤਾ ਤੁਹਾਡੇ ਪਿੱਛੇ ਸਾਰੇ ਕੱਢਤਾ।
ਕਿੰਨੇ ਕਿੰਨੇ ਘੱਟ ਆ? ਨਹੀਂ, ਹੁਣ ਪੂਰੇ ਕਿਹੜੇ ਆ?
ਆ ਸਾਰੇ ਪੂਰੇ ਆ ਜੀ, ਕੋਈ ਨਹੀਂ ਹੋਊਗਾ।
ਚਲੋ ਆ ਤੋਲੀ ਆ ਜਾਓ, ਆ ਜਾਓ।
ਆ ਆ ਸਾਰੇ, ਆ ਦੇਖੋ, ਆ ਲਾਈਨ ਤੋਂ ਆ ਸਾਰੇ ਠੀਕ ਹੈ।
ਜਿਹੜੇ ਉੱਪਰ ਪਏ ਪੂਰੇ ਆ, ਜੇ ਇਹਨਾਂ ਚੋਂ ਕੀ ਘੱਟ ਨਿਕਲਿਆ ਆ?
ਨਹੀਂ ਸਰ, ਆ ਲਾਈਨ ਜਿਹੜੀ ਮਰਜ਼ੀ ਤੋਲ ਆ, ਇਹਨਾਂ ਤੇ ਮੈਂ ਕਹਤਾ ਜਿਹੜਾ ਹੋਊਗਾ ਹੋਊਗਾ,
ਉਹ ਲਾਈਨ ਜਿਹੜੀ ਤੋਲੀ ਉਹ ਚ ਕੋਈ ਨਹੀਂ ਨਿਕਲੂਗਾ ਘੱਟ।
ਨਹੀਂ ਆ,
ਇਹਨਾਂ 'ਚ ਕੋਈ ਨਹੀਂ ਨਿਕਲੂਗਾ ਜੀ। ਉਹਨਾਂ 'ਚ ਆ ਤੋਲ ਲਓ ਸਾਰੇ, ਚਾਹੇ ਬੇਸ਼ੱਕ ਤੋਲ,
ਚਲੋ ਆ ਜਾਓ।
ਤੋਲੋ ਜੀ, ਤੋਲੋ ਤੋਲੋ।
ਬੇਸ਼ੱਕ ਤੋਲ ਲਓ। ਉਹ ਜਿਹੜੇ ਕੱਟਿਆ ਉਹ ਉਹਨਾਂ ਦੇ ਘੱਟ
ਇਹਦੇ ਚ ਘੱਟ ਹੋਊਗਾ?
ਆ
ਆਹ ਤੋਲੋ ਜੀ, ਇਹਨਾਂ ਚ ਤੋਲੋ।
ਕਿਹਨਾਂ ਚ ਘੱਟ ਆ?
ਜਿਹੜੇ ਥੱਲੇ ਕੱਢੇ ਹੋਏ ਆ ਘੱਟ ਵਾਲੇ ਆ ਜੀ।
ਆ ਸਾਰੇ ਤੋਲ ਲਓ ਜਿਹੜੇ ਮਰਜ਼ੀ।
ਆ ਥੱਲੇ ਸਾਰੇ ਘੱਟ ਵਾਲੇ ਆ।
ਨਹੀਂ, ਆ ਆ ਵੀ ਓਕੇ ਹੋਣਾ, ਮਤਲਬ
ਤੁਸੀਂ ਆਏਂ ਕਰੋ ਰੋਮੀ ਜੀ, ਇੱਕ ਮਿੰਟ ਆਓ, ਇਹਨਾਂ ਦੇ ਨਾਲ ਲੱਗੋ, ਜਿਹੜੇ ਖਾਲੀ ਜਿਹੜੇ ਘੱਟ ਵਾਲੇ
ਹਾਂਜੀ ਵੀਰ ਜੀ, ਉਹ ਕਲੀਅਰ ਹੋ ਗਿਆ। ਆਪਾਂ ਉਹਦੇ ਵਾਲੇ ਤੋਲੇ ਪੂਰੇ ਨਿਕਲੇ, ਬਾਕੀ ਤੋਲ ਲਏ।
ਕਲੀਅਰ ਹੈ ਪੂਰੇ।
ਹੁਣ ਅਗਲੀ ਕਾਰਵਾਈ ਦੱਸੋ। ਐਸਡੀਐਮ ਨੂੰ ਕਰੋ ਫੋਨ, ਥਾਣੇ ਕਰੋ ਫੋਨ, ਅੱਗੇ ਤੋਰੀਏ ਗੱਲ।
ਬਸ
ਤੁਸੀਂ ਬੁਲਾਓ ਜੀ, ਨੰਬਰ ਹੈਗਾ ਤੁਹਾਡੇ ਕੋਲ, ਆਪਾਂ ਬੁਲਾਈਏ।
ਵੀ
ਐਡੀਐਮ ਸਾਹਿਬ ਨੂੰ ਵੀ ਫੋਨ ਕਰੋ, ਕਿਉਂਕਿ ਉਹ ਸ਼ਹਿਰ ਦੇ ਮਾਲਕ ਆ,
ਐਸਡੀਐਮ ਸਾਹਿਬ ਨੂੰ ਫੋਨ ਕਰੋ ਤੇ ਥਾਣੇ ਫੋਨ ਕਰੋ। ਗੱਲ ਹੋਣਾ ਜੇ ਜੇ ਤਾਂ ਛੇੜੀਏ ਨਾ, ਜੇ ਛੇੜੀਏ ਤਾਂ ਹਰੇ ਲਾਓ ਇਹਨੂੰ।
ਕਿਉਂਕਿ ਸੰਗਤਾਂ ਦੀ ਲੁੱਟ ਇਹ ਜਿਹੜੀ ਗਲਤ ਆ ਬਿਲਕੁਲ। ਆਪਾਂ ਚੱਕੇ ਜੀ ਖੋਰ ਦੇਖੀਏ, ਜਿਹੜਾ ਕਹਿੰਦਾ ਪੂਰੇ ਉਹ ਦੇਖ ਲਈਏ। ਬਾਈ ਜੀ, ਦੋ ਦੋ ਸੌ ਦੋ ਕਿਲੋ ਢਾਈ ਕਿਲੋ ਗੈਸ ਤੁਹਾਡੇ ਸਿਲੰਡਰ 'ਚ ਘੱਟ ਜਾ ਰਹੀ ਆ।
ਆਹ ਦੇਖੋ, ਆਹ ਸਤਾਈ ਵੀ ਨਹੀਂ ਯਾਰ,
ਉਹ ਗੱਲ ਸੁਣੋ ਓਏ, ਇੱਧਰ ਆ, ਉਰੇ ਆ, ਉਰੇ ਦੇਖ, ਮੇਰੀ ਗੱਲ ਸੁਣ ਲੈ ਪਹਿਲਾਂ। ਜੁੱਤੀ ਇਹੀ ਜੀ ਫਿਰੂੰਗੀ, ਜ਼ਿੰਦਗੀ 'ਚ ਯਾਦ ਰੱਖੂੰਗਾ। ਤੂੰ ਕਹਿੰਦਾ ਮੈਂ ਪੂਰੇ ਕਰ ਦਿਆਂ ਤੇ ਆ ਫਿਰ ਘੱਟ ਆ।
ਆ ਸਾਰਾ ਆ ਇੱਧਰ ਕੱਟ ਕੇ ਰੱਖਿਆ ਉਹ ਹੈਗਾ ਜੀ।
ਤੈਨੂੰ ਇੱਕ ਮੌਕਾ ਤੈਨੂੰ ਇੱਕ ਮੌਕਾ ਹੋਰ ਦਿੰਦੇ ਆ,
ਇਹ ਸਾਰਾ ਹੋ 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 ਜਾਓ ਸਰ,
ਆਹ ਤਾਂ ਸਤਾਈ ਵੀ ਨਹੀਂ ਹੈ। ਨਹੀਂ
ਜਿਹੜੇ ਖਾਲੀ ਜਿਹੜੇ ਘੱਟ ਆ ਉਹ ਜੁਦੇ ਕਰਦੇ।
ਇਹ ਕਿੰਨਾ ਜੀ? ਦੇਖੋ, ਇਹ ਛੱਬੀ ਕਿਲੋ ਪੰਜ ਸੌ
ਜੁਦਾ ਕਰਤਾ
ਸਤਾਈ ਵੀ ਨਹੀਂ,
ਗ੍ਰਾਮ।
ਸਰ।
ਇਹਦਾ ਬਣਦਾ ਕਿੰਨਾ ਨੈਟ weight?
ਉਨੱਤੀ, ਸਾਢੇ ਉਨੱਤੀ।
ਸਾਢੇ ਉਨੱਤੀ ਇਹਦਾ weight ਬਣਦਾ, ਨੈਟ weight ਜਿਹੜਾ ਗ੍ਰੋਸ weight ਆ।
ਇੱਕ ਮਿੰਟ, ਇਹਨੂੰ ਪੁੱਛੋ ਘੱਟ ਕਿਹੜੇ ਪਹਿਲਾਂ,
ਘੱਟ ਕਿਹੜੇ ਭਰਾ?
ਆਹੀ ਹੈਗੀ ਜੀ, ਆਹੀ ਆ
ਕਿੰਨੇ।
ਉੱਪਰ ਕੋਈ ਘੱਟ ਨਹੀਂ।
ਇਹ ਨਹੀਂ ਘੱਟ ਉੱਪਰਲੇ
ਨਾ ਉੱਪਰ ਵਾਲੇ ਹੈਗੇ ਆ ਸਾਰੇ ਛੱਡੋ ਤੁਸੀਂ, ਇੱਧਰ ਸਾਰੇ ਤੋਲ, ਜਿਹੜੇ ਮਰਜ਼ੀ ਤੋਲ ਲਓ, ਸਾਰੇ ਓਕੇ
ਪਹਿਲਾਂ ਤਾਂ ਤੁਸੀਂ ਸਾਨੂੰ ਉਹ ਕਲੀਅਰ ਕਰੋ ਵੀ ਪੂਰੇ ਕਿਹੜੇ ਆ।
ਆ ਸਾਰਾ ਸਾਰੇ ਪੂਰੇ ਇੱਥੇ
ਆ ਸਾਰੇ ਪੂਰੇ ਆ ਜਿਹੜੇ ਇੱਧਰ ਪਏ ਆ?
ਜੀ। ਆ ਘੱਟ ਕਿਉਂ ਨੇ ਯਾਰ? ਘੱਟ ਤਾਂ
ਨਹੀਂ, ਉਹ ਅਗਲੀ ਗੱਲ ਕਰਦੇ ਬਾਅਦ ਚ।
ਸਰ, ਆ ਸਾਰੇ ਪੂਰੇ ਨੇ ਜੀ।
ਆ ਚਲੋ
ਆ ਇੱਧਰ ਘੱਟ ਆ।
ਹਾਂ, ਇੱਧਰ ਇੱਧਰ ਘੱਟ ਹੈ ਜੀ।
ਆ ਰੋਮੀ ਜੀ, ਇੱਕ ਮਿੰਟ, ਜਿਹੜਾ ਪੂਰਾ ਕਹਿੰਦਾ ਉਹ ਵੀ ਤੋਲੋ, ਚੱਕੋ।
ਝੂਠ ਕਾਹਨੂੰ ਬੋਲਣਾ, ਤੋਲ ਲਓ, ਤੋਲ ਲਓ ਜੀ।
ਤੋਲ ਤਲਾਈ ਵਾਲੇ ਚੱਕਰ ਤਾਂ ਆਪਾਂ ਲੇਟ ਹੋ ਰਹੇ।
ਆਪਾਂ ਕਿਹੜਾ ਝੂਠ ਤੁਹਾਨੂੰ ਥੋੜੀ ਮਾਰਤੇ ਜੀ। ਲੋ
ਇਹ ਵੀ ਦੇਖੋ ਪਛਾਣ ਇਹਦੀ।
ਯਾਰ ਇਹ ਸਿਲੰਡਰ ਐਲਾ ਕਰ ਪਹਿਲਾਂ।
ਆਹ ਲਓ, ਉਨੱਤੀ ਉਨੱਤੀ ਪੰਜ ਸੌ ਹੋਣਾ ਇਹਦਾ ਗਰੋਸ weight ਕਿੰਨਾ ਦੇਖੋ,
ਇਹ
ਉਨੱਤੀ ਪੰਜ ਸੌ ਹੀ ਆ।
ਉਨੱਤੀ ਪੰਜ ਸੌ ਆ। ਉਹ ਇੱਕ ਪਛਾਣ ਹੈ ਜੀ ਉਹਨੂੰ।
ਪਛਾਣ
ਠੀਕ ਹੈ ਸਰ, ਇੰਦਰ ਸਾਰੇ
ਤੁਸੀਂ ਇਹ ਮੈਨੂੰ ਇਹ ਦੱਸੋ, ਟੋਟਲ ਤੁਹਾਡੇ ਕੋਲ ਕਿੰਨੇ ਸਿਲੰਡਰ ਆਏ ਅੱਜ? ਅੱਜ ਸਵੇਰੇ ਜਿਹੜੇ ਤੁਹਾਨੂੰ ਦਿੱਤੇ ਆ ਪੰਜਾਹ ਚੋਂ ਕਿੰਨਿਆਂ ਚ ਘੱਟ ਆ ਤੁਹਾਡੇ ਖਿਆਲ ਚ?
ਅੱਜ ਆਏ ਤੇ ਪੰਜਾਹ ਸਿਲੰਡਰ, ਮੇਰੇ ਖਿਆਲ ਪੰਦਰਾਂ ਪੰਦਰਾਂ ਸੋਲਾਂ ਚ ਹੋਣਾ। ਉਹ ਯਾਰ ਇੱਕ ਮਿੰਟ ਦੇਖ ਲੈ ਤਾਂ, ਰੁਕ ਜਾ ਤਾਂ ਜਾ।
ਨਹੀਂ, ਕਿੰਨਿਆਂ ਚੋਂ ਘੱਟ ਆ?
ਪੰਦਰਾਂ ਸੋਲਾਂ ਚ ਘੱਟ ਸੀਗੇ।
ਵੀਹ ਚ ਘੱਟ ਹੋ ਸਕਦੀ ਪੰਜਾਹ ਚੋਂ ਕਿ ਪੱਚੀ ਚੋਂ ਹੋ ਸਕਦੀ ਆ?
ਹਾਂ ਹਾਂ, ਨਹੀਂ ਨਹੀਂ, ਵੀਹ ਕੁ ਹੋਣਗੇ
ਨਹੀਂ, ਅੱਧੇ ਪੂਰੇ ਅੱਧੇ ਘੱਟ ਆ, ਕਿੰਨੇ ਦੱਸਦੇ, ਪਰਸੈਂਟੇਜ ਦੱਸਦੇ ਕਿੰਨੀ ਆ
ਪਰਸੈਂਟੇਜ ਤੁਹਾਨੂੰ ਦੱਸਤਾ, ਪੰਦਰਾਂ ਸੋਲਾਂ ਕੁ ਘੱਟ ਹੋਣੇ ਜੀ, ਸੋਲਾਂ ਸਤਾਰਾਂ ਘੱਟ ਸੀਗੇ ਮੇਰੇ ਹਿਸਾਬ ਨਾਲ ਜਦ ਉਤਾਰਿਆ ਗੱਡੀ ਚੋਂ।
ਮਤਲਬ ਜਿਹੜੇ ਤਾਂ।
ਹਾਂ
ਅੱਛਾ ਚਲੋ ਹੁਣ ਅਗਲੀ ਗੱਲ, ਜਿਹੜੇ ਸੋਲਾਂ ਘੱਟ ਆ ਉਹ Agency ਘੱਟ ਕਰਦੀ ਆ, ਤੁਹਾਡੇ ਮਾਲਕ ਨੇ ਕਿਹਾ ਘੱਟ ਕਰੋ ਕਿ ਤੁਸੀਂ ਕਰਦੇ ਆ?
ਹਾਂਜੀ, ਅਸੀਂ ਤਾਂ ਗੱਡੀ 'ਚ ਉੱਥੇ ਲੋਡ ਕਰੀ ਜੀ, ਲੋਡ ਕਰਕੇ ਲਿਆ ਕੇ ਇੱਥੇ ਉਤਾਰਦਾ ਜੀ।
ਅੱਛਾ, ਤੈਨੂੰ ਕਿਹੜਾ ਪਤਾ ਲੱਗ ਗਿਆ ਵੀ ਇਹ ਖਾਲੀ ਆ, ਇਹ ਘੱਟ ਵਾਲੇ ਵੱਧ ਵਾਲੇ ਆ?
ਕਿੱਦਾਂ ਕ ਪਤਾ ਲੱਗਿਆ? ਜਿੱਦਾਂ ਮੈਂ ਜਿਹੜਾ ਬਦਲਿਆ ਬੁਦਲਿਆ ਉਹ ਤਾਂ ਮੈਨੂੰ ਪਤਾ ਹੀ ਹੈ, ਬਾਕੀ ਉੱਧਰ ਜਿਹੜੇ ਪਏ ਤੇ ਜਦ ਉਤਾਰ ਕੇ
ਤੂੰ ਨਹੀਂ ਨਹੀਂ ਤੂੰ ਹੁਣ ਤੂੰ ਕੈਮਰੇ ਦੇ ਸਾਹਮਣੇ ਕਹਿ ਰਿਹਾ ਹੈ ਵੀ ਇੱਧਰਲੀ ਲਾਈਨ ਵਾਲੇ ਘੱਟ ਆ, ਇੱਧਰ ਵਾਲੇ ਪੂਰੇ ਆ, ਤੇ ਤੂੰ ਗਰਮੀ ਲਾਈ ਵੀ ਤੁਹਾਨੂੰ
ਨਾ ਬਸ ਗੋਦਾਮ ਤੇ ਪਿਆ ਤਾ ਜੀ, ਅਸੀਂ ਲੋਡ ਕਰਕੇ ਲਿਆਏ ਗੋਦਾਮ।
ਨਹੀਂ ਨਹੀਂ
ਨਹੀਂ, ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਆਹ ਸਾਈਡ ਘੱਟ ਆ, ਆਹ ਸਾਈਡ ਪੂਰੇ? ਇਹਨਾਂ ਚ ਤੁਸੀਂ ਕਿਹਾ ਵੀ ਸਾਰੇ ਮਿਣ ਲਓ, ਇਹ ਪੂਰੇ ਆ, ਤੋਲ ਲਓ, ਉਹ ਉਹ ਘੱਟ ਨਿਕਲਣਗੇ।
ਅੰਕਲ ਜੀ ਨੇ ਕਿਹਾ ਕਿ ਕੱਢ ਦੇ, ਫਿਰ ਜਿਹੜੇ ਬਦਲਿਆ ਬੁਦਲਿਆ ਮੈਨੂੰ ਪਤਾ ਕਿ ਦੋ ਸੌ ਗ੍ਰਾਮ ਘੱਟ, ਕਿਲੋ ਘੱਟ, ਕੋਈ ਡੇਢ ਸੌ ਕਿਲੋ ਘੱਟ, ਉਹ ਘੱਟ ਸੀਗਾ।
ਨਹੀਂ ਨਹੀਂ ਦੋ ਦੋ ਕਿਲੋ ਘੱਟ।
ਦੋ ਸੌ ਗ੍ਰਾਮ ਦਾ ਫਰਕ ਤਾਂ ਕਿਤੇ ਵੀ ਨਹੀਂ ਹੈ ਨਹੀਂ।
ਇਹਨਾਂ ਤੇ ਤੋਲ ਲਓ ਜੀ, ਦੋ ਸੌ ਗ੍ਰਾਮ ਹੀ ਪਊਗਾ। ਸਹੀ, ਸਾਰੇ ਸਹੀ ਹੈ ਬਾਕੀ।
ਨਹੀਂ, ਤੁਹਾਨੂੰ ਪਤਾ ਹੋਣ ਦੇ ਬਾਵਜੂਦ ਵੀ ਵੀ ਵੀਹ ਵੀਹ ਸਿਲੰਡਰਾਂ ਦੇ ਵਿੱਚੋਂ ਘੱਟ ਆ,
ਉਹ ਮੈਨੂੰ ਪਤਾ ਸੀਗਾ ਸਰ, ਝੂਠ ਕਾਹਨੂੰ ਮਾਰਦੇ
ਸਾਨੂੰ ਇਹ ਇਹ ਮੰਨਦਾ ਕਿ ਪੰਜਾਹ ਪਰਸੈਂਟ ਸਿਲੰਡਰ ਘੱਟ ਹੁੰਦੇ ਆ, ਪੰਜਾਹ ਪੂਰੇ ਹੁੰਦੇ ਆ। ਪੰਜਾਹ ਪੂਰੇ ਜਾਂ ਤਾਂ ਇਹਨਾਂ ਨੇ ਰੱਖੇ ਵੇ ਆ ਜਿਹੜੇ ਕੋਈ ਅਫਸਰਾਂ ਦੇ ਘਰਾਂ ਜਾਣੇ ਆ, ਜਿਹੜਾ ਕੋਈ ਤੋਲ ਸਕਦਾ ਹੈ। ਜਿਹੜੀ ਆਮ ਜਨਤਾ ਆ, ਜਿਹੜੇ ਵਿਚਾਰੇ ਵੋਟਾਂ ਪਾ ਕੇ ਸਰਕਾਰਾਂ ਬਣਾਉਂਦੇ ਆ, ਉਹਨਾਂ ਦਾ ਲੀਡਰ ਵੀ ਜੁੱਤੀਆਂ ਫੇਰਦੇ ਆ, ਤੇ ਜਿਹੜੇ ਕਾਰਪੋਰੇਟ ਘਰਾਣੇ ਉਹ ਵੀ ਜੁੱਤੀਆਂ ਫੇਰਦੇ ਆ, ਤੇ ਜਿਹੜੇ ਅਫਸਰ ਆ ਉਹਨਾਂ ਨੂੰ ਚੀਜ਼ ਵੀ ਪੂਰੀ ਮਿਲਦੀ, ਸ਼ੁੱਧ ਮਿਲਦੀ ਆ, ਇਸ ਕਰਕੇ ਉਹ ਬੋਲਦੇ ਨਹੀਂ ਹੈਗੇ।
ਤੁਹਾਨੂੰ ਤੁਹਾਨੂੰ ਕਿੱਦਾਂ ਪਤਾ ਲੱਗਦਾ ਜਦੋਂ ਗੱਡੀ ਉਤਰਦੀ ਆ ਬਈ ਘੱਟ ਵਾਲੇ ਇੱਕ ਸਾਈਡ ਰੱਖਣੇ, ਵੱਧ ਵਾਲੇ ਇੱਕ ਸਾਈਡ?
ਅਸੀਂ ਤਾਂ ਲੋਡ ਲੋਡ ਕਰਕੇ ਜਦ ਲੈ ਆਏ, ਜਦ ਮੈਨੂੰ ਪਤਾ ਲੱਗਿਆ ਤਾਂ ਮੈਂ ਫਿਰ ਸਾਈਡ ਤੇ ਰੱਖਦਾ ਸੀ। ਪੰਦਰਾਂ ਸੋਲਾਂ ਸੀਗੇ ਜਿਹੜੇ, ਤੋਲਾ ਕੋਈ ਨਹੀਂ ਜੀ।
ਤੁਹਾਨੂੰ ਤੁਸੀਂ ਤੋਲ ਕੇ ਰੱਖਿਆ ਹੈ, ਇਹ ਕਿੱਦਾਂ ਪਤਾ ਲੱਗ ਗਿਆ ਵੀ ਇਹ ਘੱਟ ਵਾਲੇ ਸਾਈਡ ਤੇ ਰੱਖਣੇ?
ਮੈਂ ਜਿਹੜਾ ਆ ਦੇਖੋ, ਆਹ ਦਾ ਹੈਗਾ ਬਦਲ ਗਿਆ, ਅੱਧਾ ਸੀਲ ਫਟੀ ਹੋ ਗਈ, ਸਾਨੂੰ ਪਤਾ ਲੱਗ ਜਾ ਕਿ ਫਟੀ ਹੈ, ਇਹ ਤਾਂ ਘੱਟ ਹੋਊਗਾ ਇੰਨੇ ਕੁ।
ਮਤਲਬ ਪਿੱਛੋਂ ਇਹ ਜਿੱਥੋਂ ਹੇਰਾਫੇਰੀ ਹੁੰਦੀ ਆ ਉੱਥੇ ਸੀਲ ਫਟ ਕੇ ਆਉਂਦੀ ਆ,
ਆ ਇੱਦਾਂ ਹੀ ਰਹਤੀ ਹੈ ਜੀ, ਐ ਲੱਗੀ ਰਹਤੀ ਸੀ, ਇੱਦਾਂ ਲੱਗੀ ਹੋਈ, ਪਰ ਸਾਨੂੰ ਪਤਾ ਲੱਗਦਾ ਸੀ।
ਆਪਾਂ ਤਾਂ
ਪਿੱਛੋਂ ਜਦੋਂ ਸਿਲੰਡਰ ਆਉਂਦੇ ਸੀਲ ਏਦਾਂ ਆਉਂਦੀ ਆ ਫਟੀ ਹੋਈ,
ਹਾਂ, ਜਦੋਂ ਉੱਥੇ ਤੇ ਮੈਂ ਲੋਡ ਕਰਿਆ ਜਦ ਇੱਦਾਂ ਕਿ ਇੱਦਾਂ ਕਿ ਸੀ ਗੋਦਾਮ ਤੇ, ਫਿਰ ਉਹੀ ਲਿਆ, ਉਹ ਸਾਈਡ ਤੇ ਕੱਢ ਦਿੱਤਾ ਮੈਂ, ਹੋਰ ਕਿਆ ਕਰਨਾ।
ਉਹ ਤੁਸੀਂ ਫਿਰ ਆਪੇ ਸਾਈਡ ਕੱਢ ਲੈਂਦੇ ਹੋ। ਦੰਦੇ ਤਾਂ ਹੈਗੇ ਲੋਕਾਂ ਨੂੰ ਫਿਰ ਤੁਸੀਂ ਇਹ ਲੋਕਾਂ ਨੂੰ ਇਹ ਦਿੰਦੇ ਹੋ ਸਿਲੰਡਰ, ਫਿਰ ਇਹ ਧੋਖਾ ਨਹੀਂ ਲੋਕਾਂ ਨਾਲ?
ਹਾਂ, ਜੇ ਤਾਂ ਜਿੱਦਾਂ ਕਿਆ ਹਾਂ, ਇਹ ਤਾਂ ਦੇ ਹੀ ਦਿੱਤੇ, ਧੋਖਾ ਹੀ ਹੈ ਜੀ
ਫਿਰ ਤੁਸੀਂ ਧੋਖਾ ਕਾਹਦੇ ਕਰਦੇ ਹੋ ਬਈ?
ਭਾਜੀ। ਅਸੀਂ ਸਾਡੇ ਤੇ ਚਲੋ ਬੇਟਾ ਜੀ, ਬਸ ਲਿਆਓ ਜੀ, ਲਿਆਓ।
ਹੂੰ
ਕੀ ਕਿੱਧਰ ਲੀਕ ਕਿਹੜਾ ਕਰ ਰਿਹਾ?
ਪਤਾ ਹੋਣ ਦੇ ਬਾਵਜੂਦ ਵੀ,
ਲੈਣਾ, ਅਸੀਂ ਕਿਸੇ ਨੂੰ ਰੋਕਦੇ ਨਹੀਂ, ਆਪਣਾ ਤੋਲ ਕੇ ਲਈ ਜਾਓ, ਕੰਡਾ ਸਾਡਾ ਪਿਆ।
ਤੋਲ ਕੇ ਲਓ ਬਾਈ ਆਪਣਾ ਪੂਰਾ ਗਰੋਸ।
ਧੋਖਾ ਹੋਣ ਦੇ ਬਾਵਜੂਦ ਵੀ ਕਿਵੇਂ ਦੇਖਦੇ ਹੋ ਜੀ ਤੁਸੀਂ? ਤੁਸੀਂ ਇੱਥੇ ਖੜ ਕੇ ਹੁਣ ਦੇਖਿਆ ਸਾਰਾ ਮਾਜਰਾ, ਤੁਸੀਂ ਹੁਣ ਆਏ ਹੋ?
ਮੈਂ ਤਾਂ ਹੁਣੇ ਆਇਆ ਜੀ।
ਕੋਈ ਖੜਾ ਸੀ? ਤੁਸੀਂ ਇੱਥੇ ਖੜੇ ਸੀ ਜਦੋਂ ਇਹ ਤੋਲੇ ਸਿਲੰਡਰ?
ਤੋਂ ਤਿੰਨ ਕਿਲੋ ਗੈਸ ਘੱਟ ਜਾ ਰਹੀ ਤੁਹਾਡੇ ਘਰਾਂ 'ਚ।
हाँ, अभी तो थे।
ਕੀ ਦੇ ਕਿਵੇਂ ਦੇਖਦੇ ਹੋ ਵੀ ਇੱਥੇ ਰੋਜ਼ ਗੈਸ ਜਿਹੜੀ ਘੱਟ ਤੋਲੀ ਜਾ ਰਹੀ ਹੈ, ਲੱਗਦੇ ਵੀ Thagi ਹੋ ਰਹੀ ਲੋਕਾਂ ਨਾਲ?
कोई कोई सिलेंडर तो कम दिखे अभी। हाँ जी।
ਲੋਕ ਆਪਣੇ ਤੀਵੀਂ ਨੂੰ ਕੁੱਟੀ ਜਾਂਦੇ ਵੀ ਪਤਾ ਨੀ ਤੂੰ ਗੈਸ ਜ਼ਿਆਦਾ ਫੂਕਦੀ ਆ।
ਘੱਟ ਨਿਕਲ ਰਹੇ ਜੀ। ਅੱਗੇ ਵੀ ਲੈ ਕੇ ਜਾਂਦੇ ਹੋ ਇੱਥੇ ਸਿਲੰਡਰ ਤੁਸੀਂ?
ਹਾਂਜੀ ਹਾਂਜੀ।
ਬਈ ਲੈ ਕੇ ਜਾਂਦੇ ਹੋ?
ਘਰ ਦੇ ਲੈ ਕੇ ਜਾਂਦੇ ਸਾਡੇ, ਘਰ ਦੇ ਬਾਪੂ ਜੀ ਲੈ ਕੇ ਜਾਂਦੇ।
ਹੈਂ, ਅੱਗੇ ਵੀ ਤੁਹਾਨੂੰ ਐਦਾਂ ਤੁਸੀਂ ਤੋਲਿਆ ਕਦੀ ਇੱਥੇ?
ਨਹੀਂ ਜੀ, ਅਸੀਂ ਨਹੀਂ ਤੋਲਿਆ ਜੀ।
ਹੁਣ ਤੁਸੀਂ ਜਦੋਂ ਦੇਖ ਰਹੇ ਹੋ ਵੀ ਘੱਟ ਨਿਕਲਦੇ, ਫਿਰ ਤੁਹਾਨੂੰ ਤੁਸੀਂ ਸਮਝਦੇ ਵੀ ਤੋਲਣਾ ਚਾਹੀਦਾ ਸਾਨੂੰ?
ਹਾਂ, ਤੋਲਣਾ ਚਾਹੀਦਾ ਜੀ, ਤੋਲਣਾ ਚਾਹੀਦਾ ਜੀ।
ਤੋਲ ਲਓ ਆਪਣੇ।
ਸੋ ਬਿਲਕੁਲ ਇਸ ਸਮੇਂ Ropar ਦੀ ਇੱਕ ਗੈਸ Agency ਦੇ ਬਾਹਰ ਖੜੇ ਆ, ਨਿੱਜੀ ਗੈਸ Agency ਹੈ, ਜਿੱਥੇ ਕਿ ਸਿਲੰਡਰ ਜਦੋਂ ਕੁਝ ਲੋਕਾਂ ਨੂੰ ਲੈਣ ਤੋਂ ਬਾਅਦ ਪਤਾ ਲੱਗਦਾ ਵੀ ਸਿਲੰਡਰਾਂ ਦੇ ਵਿੱਚ ਗੈਸ ਘੱਟ ਆ, ਤਾਂ ਰੈਂਡਮਲੀ ਸਾਰੇ ਜਿੱਥੇ ਸਿਲੰਡਰ ਸਪਲਾਈ ਹੁੰਦੇ, ਜਿੱਥੇ ਸਿਲੰਡਰ ਵੰਡੇ ਜਾਂਦੇ, ਉੱਥੇ ਸਿਲੰਡਰਾਂ ਨੂੰ ਤੋਲਿਆ ਜਾਂਦਾ ਹੈ ਤੇ ਬਹੁਤਾਤ ਸਿਲੰਡਰਾਂ ਦੇ ਵਿੱਚੋਂ ਜੋ ਗੈਸ ਆ ਉਹ ਦੋ ਤੋਂ ਤਿੰਨ ਕਿਲੋ ਗੈਸ ਘੱਟ ਨਿਕਲਦੀ ਹੈ। ਤੇ ਹੁਣ ਇਸ ਮਾਮਲੇ ਦੇ ਵਿੱਚ ਪ੍ਰਸ਼ਾਸਨ ਕਿੱਦਾਂ ਗੌਰ ਕਰਦਾ ਇਸ ਦੇ ਉੱਤੇ, ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈ, ਕੀ ਲੋਕਾਂ ਦੀ ਲੁੱਟ ਇਸੇ ਤਰ੍ਹਾਂ ਜਾਰੀ ਰਹੂਗੀ ਜਾਂ ਇਸ ਦੇ ਉੱਤੇ ਕੋਈ ਨੱਥ ਪਾਈ ਜਾਊਗੀ? ਲੋਕਾਂ ਦੀ ਮਿਹਨਤ ਦਾ ਪੈਸਾ ਹੈ, ਪ੍ਰਸ਼ਾਸਨ ਕਿੱਥੇ ਹੈ? ਕਿ ਪ੍ਰਸ਼ਾਸਨ ਇਹਨਾਂ ਦੇ ਉੱਤੇ ਕੋਈ ਕਾਰਵਾਈ ਕਰੂਗਾ ਕਿ ਲੋਕਾਂ ਦੀ ਲੁੱਟ ਜਾਰੀ ਰਹੂਗੀ ਜਾਂ ਇਹ ਲੁੱਟ ਰੁਕੇਗੀ? ਇਹ ਪ੍ਰਸ਼ਾਸਨ ਨੂੰ ਹੁਣ ਕਾਲ ਵੀ ਕੀਤੀ ਗਈ, ਉਹਨਾਂ ਦੇ ਆਉਣ ਤੋਂ ਬਾਅਦ ਕੀ ਕਾਰਵਾਈ ਕਰਦੇ ਆ ਇਹ ਦੇਖਣ ਵਾਲੀ ਗੱਲ ਰਹੇਗੀ। ਸੋ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਆਏ, ਐਸਐਚਓ ਸਾਹਿਬ ਹੈ। ਸਰ, ਕਿਵੇਂ ਦੇਖਦੇ ਹੋ ਜੀ, ਅੱਜ ਇੱਥੇ ਬੜਾ ਰੌਲਾ ਰੱਪਾ ਪਿਆ ਵੀ ਸਿਲੰਡਰਾਂ 'ਚ ਗੈਸ ਘੱਟ ਮਿਲ ਰਹੀ ਹੈ ਜੀ, ਤੋਲਿਆ ਵੀ ਗਿਆ ਤੇ ਘੱਟ ਪਾਈ?
ਇਸ ਤਰ੍ਹਾਂ ਕਿ ਮੈਨੂੰ ਟੈਲੀਫੋਨਿਕਲੀ ਸਰਦਾਰ Ranjit singh ਇਹਨਾਂ ਨੇ ਕੰਪਲੇਂਟ ਕੀਤੀ ਸੀ ਕਿ ਜੀ ਇੱਥੇ ਆ Badi Haveli 'ਚ ਜਿਹੜਾ ਗੈਸ ਘੱਟ ਹੈਗੀ ਆ ਵੀ ਕਾਫੀ ਜੋ ਲੋਕ ਇੱਥੇ ਇਕੱਠੇ ਹੋਏ ਆ। ਸੋ ਮੈਂ ਮੌਕੇ 'ਤੇ ਆਇਆ, ਹੁਣ ਅਸੀਂ ਹੁਣ ਕੰਸਰਨ ਡਿਪਾਰਟਮੈਂਟ ਨੂੰ ਵੀ ਬੁਲਾ ਰਹੇ ਹਾਂ ਤੇ ਵੈਰੀਫਾਈ ਕਰਾਂਗੇ, ਵੈਰੀਫਿਕੇਸ਼ਨ ਤੋਂ ਬਾਅਦ ਕਾਰਵਾਈ ਕਰਾਂਗੇ।
ਬਹੁਤ ਸ਼ੁਕਰੀਆ ਸਰ ਗੱਲਬਾਤ ਕਰਨ ਲਈ। ਸੋ ਬਿਲਕੁਲ ਪੁਲਿਸ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੁਣ ਜਦੋਂ ਮਾਮਲਾ ਆਉਂਦਾ ਤਾਂ ਪੁਲਿਸ ਪਾਰਟੀ ਐਸਐਚਓ ਸਾਹਿਬ ਆਪਣੀ ਟੀਮ ਦੇ ਨਾਲ ਇਸ ਥਾਂ ਦੇ ਉੱਤੇ ਪਹੁੰਚਦੇ ਆ ਤੇ ਦੱਸਿਆ ਜਾ ਰਿਹਾ ਕਿ ਹੁਣ ਵੈਰੀਫਾਈ ਕਰਕੇ ਜੋ ਕੰਸਰਨਡ ਡਿਪਾਰਟਮੈਂਟ ਹੈਗਾ ਉਹਨਾਂ ਦੇ ਨਾਲ ਰਾਬਤਾ ਕਰਕੇ ਇਹ ਕਾਰਵਾਈ ਜਿਹੜੀ ਹੈਗੀ ਅਮਲ ਦੇ ਵਿੱਚ ਲਿਆਂਦੀ ਜਾਵੇਗੀ। ਪਰ ਆਪਣੇ ਆਪ ਦੇ ਵਿੱਚ ਇੱਕ ਵੱਡਾ ਜੋ ਲੋਕਾਂ ਦੇ ਨਾਲ ਧੋਖਾ ਸਾਹਮਣੇ ਆਇਆ, ਜਦੋਂ ਕਿ ਜੋ ਸਿਲੰਡਰ ਇਸ ਸਮੇਂ ਲੋਕਾਂ ਨੂੰ ਸਪਲਾਈ ਵੀ ਕਰ ਰਿਹਾ, ਉਸ ਨੌਜਵਾਨ ਨੇ ਵੀ ਆਪਣੇ ਮੂੰਹ ਇਹ ਮੰਨਿਆ ਵੀ ਅਸੀਂ ਜਦੋਂ ਸਿਲੰਡਰ ਲੈ ਕੇ ਆਉਂਦੇ ਹਾਂ ਤਾਂ ਗੈਸ ਘੱਟ ਹੁੰਦੀ ਹੈ ਬਹੁਤ ਸਾਰੇ ਸਿਲੰਡਰਾਂ ਦੇ ਵਿੱਚ, ਤੇ ਅਸੀਂ ਜੋ ਲੋਕਾਂ ਦੇ ਨਾਲ ਕਰ ਰਹੇ ਹਾਂ ਉਹ ਧੋਖਾ। ਪਰ ਸਵਾਲ ਵੱਡਾ ਕਿ ਹੁਣ ਇਸ ਧੋਖੇ ਦੇ ਉੱਤੇ ਕੀ ਲਗਾਮ ਲੱਗੇਗੀ? ਜੇਕਰ ਲੱਗੇਗੀ ਤਾਂ ਕੀ ਸਿਰਫ ਇੱਕ ਥਾਂ ਦੇ ਉੱਤੇ ਹੀ ਅਜਿਹਾ ਹੋਵੇਗਾ ਜਾਂ ਸਾਰੀਆਂ ਥਾਂ ਦੇ ਉੱਤੇ ਇਸ ਗੱਲ ਦਾ ਜੋ ਪੁਖਤਾ ਜਾਂਚ ਕੀਤੀ ਜਾਵੇਗੀ? ਗੁਰਜੀਤ ਸਿੰਘ ਜੀ, ਕਿਵੇਂ ਦੇਖਦੇ ਹੋ? ਹੁਣ ਤਾਂ ਪੁਲਿਸ ਪ੍ਰਸ਼ਾਸਨ ਵੀ ਇੱਥੇ ਮੌਕੇ ਦੇ ਉੱਤੇ ਆ ਗਿਆ ਤੇ ਤੁਸੀਂ ਆਪ ਵੀ ਇੱਥੇ ਤੋਲੇ, ਸਿਲੰਡਰ ਘੱਟ ਨਿਕਲੇ, ਪਰ ਲੋਕਾਂ ਨੂੰ ਕਿੰਨਾ ਕੁ ਜ਼ਿੰਮੇਵਾਰ ਫਿਰ ਸਮਝਦੇ ਹੋ? ਲੋਕ ਵੀ ਤਾਂ ਅੰਨੇ ਵਹਾਉਂਦੇ ਆ ਤੇ ਸਿਲੰਡਰ ਲੈ ਕੇ ਚੱਲ ਜਾਂਦੇ।
ਦੇਖੋ, ਗੱਲ ਇਹ ਹੈ ਵੀ ਸਭ ਤੋਂ ਜ਼ਿਆਦਾ ਤਾਂ ਲੋਕਾਂ ਦੀ ਉਹ ਕਮੀ ਆ। ਜਦੋਂ ਤੁਸੀਂ ਲੁੱਟ ਹੋਣੇ ਨੂੰ ਤਿਆਰ ਬੈਠੇ ਆ ਤਾਂ ਲੁੱਟਣ ਵਾਲੇ ਤੇ ਤਾਂ ਦਾਅ ਲੱਗੇ ਜਾਂਦਾ। ਸਿਲੰਡਰਾਂ ਦੇ ਉੱਪਰ ਲਿਖਿਆ ਹੁੰਦਾ ਕਿ ਖਾਲੀ ਦਾ ਬੋਝ ਕਿੰਨਾ ਹੈ, ਇਹਦੇ 'ਚ ਗੈਸ ਕਿੰਨੀ ਆ, ਇਹ ਟੋਟਲ ਕਿੰਨਾ ਹੈ।
ਤੇ ਇਹਨਾਂ ਨੇ ਪਿੱਛੇ ਜੇ ਗੱਡੀਆਂ ਦੇ ਨਾਲ ਵੀ ਲਿਖਿਆ ਪਤਾ ਵੀ ਕੰਡਾ ਕੋਲ ਆ ਜੀ, ਤੋਲ ਕੇ ਲਓ, ਪਰ ਲੋਕ ਨਹੀਂ ਇੰਨੇ ਅਵੇਅਰ ਹੈਗੇ। ਸਾਡੀ ਤਾਂ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਜਿਹੜੇ ਵੀ ਗੱਡੀ ਜਾਂਦੀ ਆ ਜਾਂ ਇੱਥੇ ਵੀ ਸਿਲੰਡਰ ਦਿੰਦੇ ਆ, ਇੱਥੇ ਕੰਡਾ ਰੱਖਿਆ ਹੋਣਾ ਚਾਹੀਦਾ। ਜਿਵੇਂ ਪੈਟਰੋਲ ਪੰਪ ਵਾਲੇ ਪੰਪ ਤੇਲ ਪਾਉਣ ਤੋਂ ਪਹਿਲਾਂ ਡਰਾਈਵਰ ਦਾ ਸੀਸਾ ਖੜਕਾ ਕੇ ਕਹਿੰਦੇ ਜ਼ੀਰੋ ਚੈੱਕ ਕਰੋ, ਇਹਨਾਂ ਨੂੰ ਚਾਹੀਦਾ ਕਿ ਕਹੇ ਜੀ ਆ ਦੇਖੋ ਕੰਡਾ ਚੈੱਕ ਕਰੋ, ਕੰਡੇ ਪਰ ਸਿਲੰਡਰ ਰੱਖੋ, ਸਾਨੂੰ ਸਾਈਨ ਕਰੋ ਕਿ ਅਸੀਂ ਪੂਰਾ ਸਿਲੰਡਰ ਲੈ ਲਿਆ। ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਜਦੋਂ ਘਰਾਂ 'ਚ ਸਪਲਾਈ ਦੇਣ ਜਾਂਦੇ ਆ, ਕੋਈ ਧੀ ਬਹੂ ਹੁੰਦੀ ਆ, ਕੋਈ ਬੱਚਾ ਹੁੰਦਾ ਹੈ, ਉਹ ਇੰਨੇ ਅਵੇਅਰ ਨਹੀਂ ਹੁੰਦੇ। ਘਰਾਂ ਦੇ ਵਿੱਚ ਜਦੋਂ ਸਿਲੰਡਰਾਂ ਦੀ ਸਪਲਾਈ ਜਾਂਦੀ ਆ ਤਾਂ ਖਾਸ ਕਰ ਜ਼ਿੰਮੇਵਾਰ ਆਦਮੀ ਨਹੀਂ ਹੁੰਦੇ ਘਰ, ਤੇ ਇਹਨਾਂ ਦੀ ਜ਼ਿੰਮੇਵਾਰੀ ਬਣਦੀ ਆ। ਇਹ ਕਹੇ ਜੀ ਤੁਹਾਡਾ ਸਿਲੰਡਰ ਆਇਆ ਹੈ, ਆਹ ਕੰਡਾ ਪਿਆ ਜੀ, ਕੰਡੇ ਦੀ ਪਹਿਲਾਂ ਜ਼ੀਰੋ ਚੈੱਕ ਕਰੋ, ਫਿਰ ਇਹਦਾ ਵਜਨ ਚੈੱਕ ਕਰੋ, ਸਿਲੰਡਰ ਦੇ ਉੱਪਰ ਆਹ ਵਜਨ ਲਿਖਿਆ ਵਾ, ਤੇ ਸਾਨੂੰ ਸਾਈਨ ਕਰਕੇ ਦੇ ਦਿਓ ਕਿ ਤੁਸੀਂ ਤੁਹਾਡੀ ਤਸੱਲੀ ਆ।
ਫਿਰ ਬਾਅਦ ਚ ਗੱਲਾਂ ਇਹ ਵੀ ਆਣੀਆਂ ਵੀ ਕੰਡੇ ਕਿਹੜਾ ਸਹੀ ਹੁੰਦੇ ਭਾਈ, ਕੰਡੇ ਖਰਾਬ ਕਰੇ ਜਾਂਦੇ। ਤੁਸੀਂ ਫਿਰ ਇਹ ਸਵਾਲ ਵੀ ਚੱਕਣਾ।
ਦੇ ਜਿਹੜਾ ਸਿਲੰਡਰ ਦੇ ਉੱਪਰ ਵਜਨ ਆ, ਜੇ ਉਹਦੇ ਘੱਟ ਵੱਧ ਹੋਊਗਾ ਤਾਂ ਹੋਊਗਾ। ਉਹਦੇ ਬਾਅਦ ਆ ਜਿਹੜਾ ਮਾਪ ਤੋਲ ਮਹਿਕਮਾ, ਉਹ ਕਿੱਥੇ ਸੁੱਤਾ ਪਿਆ? ਉਹ ਕਾਹਦੇ ਵਾਸਤੇ ਆ? ਉੱਥੇ ਜਿਹੜਾ ਕੋਈ ਕੱਖ ਵੇਚਦਾ ਉਹਦੇ ਕੰਡੇ ਦਾ ਚੈੱਕ ਕਰਨ ਜਾਂਦੇ ਆ, ਜਿਹਦੀ ਕੋਈ ਬਹੁਤੀ ਲੋੜ ਨਹੀਂ। ਜਿਹੜਾ ਆ ਤੋਲਿਆਂ 'ਚ ਚੀਜ਼ ਆ, ਸੱਤਰ ਅੱਸੀ ਰੁਪਏ ਕਿਲੋ ਗੈਸ ਪੈਂਦੀ ਆ। ਅੱਜ ਅਸੀਂ ਤੁਹਾਡੇ ਸਾਹਮਣੇ ਦੇਖਿਆ ਕਿ ਤਿੰਨ ਕਿਲੋ ਲਗਭਗ ਗੈਸ ਘੱਟ ਆ, ਢਾਈ ਤੋਂ ਤਿੰਨ ਕਿਲੋ। ਉਹ ਆਪ ਮੰਨੇ ਇੱਥੇ ਇਹ ਕਿ ਸਾਡਾ ਚ ਚਾਰ ਸੌ ਸਿਲੰਡਰ ਜਾਂਦਾ ਰੋਜ਼, ਤੇ ਇਹਦਾ ਮਤਲਬ ਦੋ ਸੌ ਰੁਪਈਏ ਦੀ ਗੈਸ ਇੱਕ ਸਿਲੰਡਰ 'ਚ ਘੱਟ ਆ। ਜੇ ਚਾਰ ਸੌ ਸਿਲੰਡਰ ਇੱਕ ਏਜੰਸੀ ਦਾ ਜਾਂਦਾ ਹੈ, ਅੱਸੀ ਹਜ਼ਾਰ ਰੁਪਇਆ ਬਣਦਾ ਹੈ ਰੋਜ਼ ਦਾ। ਔਰ ਇਹ ਇਕੱਲੀ ਇਹ ਨਹੀਂ, ਇੱਕ ਅਸੀਂ ਹੁਣੀ ਉਹ ਬੇਲਾ ਚੌਂਕ 'ਚ ਏਜੰਸੀ ਆ, ਉਹਨਾਂ ਤੋਂ ਮੈਂ ਸਿਲੰਡਰ ਲਿੱਤਾ ਸਵੇਰੇ, ਉਹ ਵੀ ਬਲੈਕ 'ਚ ਲਿੱਤਾ ਹੈਗਾ, ਉਹਦਾ ਇੱਕ ਕਿਲੋ ਸੱਤ ਸੌ ਗ੍ਰਾਮ ਘੱਟ ਆ। ਅੱਜ ਮਾਪ ਤੋਲ ਮਹਿਕਮਾ ਜਾਂ ਜਿਹੜਾ ਸੰਬੰਧਿਤ ਫੂਡ ਸਪਲਾਈ ਵਾਲੇ ਹੈਗੇ ਆ, ਅੱਜ ਦੀ ਡੇਟ ਵਿੱਚ ਜਿਹੜੀ ਮਰਜ਼ੀ ਗੱਡੀ ਰੋਕ ਲਵੇ, ਉਹਦੇ ਚੋਂ ਤੁਹਾਨੂੰ ਪੰਜਾਹ ਪਰਸੈਂਟ ਸਿਲੰਡਰ ਘੱਟ ਗੈਸ ਵਾਲੇ ਮਿਲਣਗੇ। ਕੱਲੀ ਏਜੰਸੀ ਦਾ ਨਹੀਂ, ਸਾਡੀ ਨਾ ਇਸ ਏਜੰਸੀ ਨਾਲ ਕੋਈ ਨਿੱਜੀ ਦੁਸ਼ਮਣੀ ਆ, ਨਾ ਹੋਰ ਗੱਲ ਆ। ਗੱਲ ਇਹ ਆ ਕਿ ਲੁੱਟ ਖਸੁੱਟ ਬੰਦ ਹੋਣੀ ਚਾਹੀਦੀ ਆ, ਔਰ ਪ੍ਰਸ਼ਾਸਨ ਇਹ ਜ਼ਰੂਰੀ ਕਰੇ ਕਿ ਕੰਡਾ ਇੱਥੇ ਵੀ ਪਿਆ ਹੋਵੇ, ਜਿਹੜੇ ਬੰਦੇ ਨੇ ਲਿਜਾਣਾ ਤੋਲ ਕੇ ਸਿਲੰਡਰ ਲਵੇ, ਜਿਹੜੀਆਂ ਗੱਡੀਆਂ ਘਰਾਂ ਡਿਲੀਵਰੀ ਦਿੰਦੀਆਂ ਉਹਨਾਂ ਕੋਲ ਕੰਡਾ ਹੋਣਾ ਚਾਹੀਦਾ ਹੈ। ਔਰ ਗਾਹਕ ਨਾ ਕਹੇ ਵੀ ਤੋਲੋ, ਜਿਹੜੇ ਦੇਣ ਜਾਂਦੇ ਸਪਲਾਈ ਉਹ ਕਹੇ ਬੀਬੀ ਤੋਲ ਕੇ ਲਓ, ਅਸੀਂ ਇੱਕਣਾ ਨਹੀਂ ਦੇਣਾ ਹੈਗਾ, ਜੇ ਤੁਸੀਂ ਨਹੀਂ ਤੋਲਣਾ ਹੈਗਾ ਅਸੀਂ ਤੁਹਾਨੂੰ ਸਿਲੰਡਰ ਨਹੀਂ ਦੇਣਾ, ਤਾਂ ਜਾ ਕੇ ਠੱਲ ਪਾਊਗਾ। ਨਹੀਂ ਅੱਸੀ ਹਜ਼ਾਰ ਰੁਪਈਆ ਤਾਂ ਇੱਕ ਛੋਟੀ ਜਿਹੀ ਏਜੰਸੀ ਦਾ ਏ। Ropar ਦੇ ਵਿੱਚ ਮੇਰੇ ਖਿਆਲ ਆ ਘੱਟੋ ਘੱਟ ਤਿੰਨ ਲੱਖ ਰੁਪਈਏ ਦੀ ਰੋਜ਼ ਹੇਰਾਫੇਰੀ ਗੈਸ 'ਚੋਂ ਹੋ ਰਹੀ ਆ ਰੋਜ਼।
ਕਿਵੇਂ ਦੇਖਦੇ ਹੋ ਫਿਰ, ਇਹ punjab ਆ, ਤੇਰਾਂ ਤੇਰਾਂ ਤੋਲਣ ਵਾਲਿਆਂ ਦੀ ਧਰਤੀ ਤੇ ਹਾਲਾਤ ਆ ਬਣੇ ਹੋਏ ਇੱਥੇ।
ਦੇਖੋ, ਇਹ ਤਾਂ ਹੁਣ ਸਰਕਾਰਾਂ ਨੇ ਦੇਖਣਾ ਹੈ, ਜਿਹੜੀਆਂ ਜ਼ਿੰਮੇਵਾਰ ਆ, ਜਿਨ੍ਹਾਂ ਨੂੰ ਲੋਕ ਚੁਣਦੇ ਵੀ ਸਾਡੇ ਹੱਕਾਂ ਦੀ ਰਾਖੀ ਕਰੂੰਗੇ। ਹੁਣ ਅੱਜ ਅਸੀਂ ਪਰਚਾ ਦੇਣ ਲੱਗੇ ਆ, ਮੈਂ ਬੇਨਤੀ ਕਰੂੰਗਾ ਪੁਲਿਸ ਅਧਿਕਾਰੀਆਂ ਨੂੰ ਵੀ ਬਈ ਭਾਈ ਸਾਨੂੰ ਜਿਹੜੀ ਇਹਨਾਂ ਦੀ ਪਰਚਾ ਕੱਟਣਾ ਉਹਦੀ ਕਾਪੀ ਜ਼ਰੂਰ ਦੇ ਦਿਓ, ਕਿਉਂਕਿ ਬਾਅਦ ਦੇ ਵਿੱਚ ਗੱਲ ਆਈ ਗਈ ਹੋ ਜਾਂਦੀ ਆ, ਉਹਦੇ ਵਿੱਚ ਜਿਹੜਾ ਬੰਦਾ ਰੌਲਾ ਪਾਉਂਦਾ ਹੈ ਉਹਦਾ ਨਾਂ ਆ ਜਾਂਦਾ ਵੀ ਖਬਰੇ ਲੈ ਦੇ ਕੇ ਹੀ ਚੁੱਪ ਕਰ ਗਿਆ।
ਅਸੀਂ ਇਹਨਾਂ ਨੂੰ ਦੇਣ ਲੱਗੇ ਆ ਪਰਚਾ, ਐਪਲੀਕੇਸ਼ਨ, ਉਹਦੀ ਸਾਨੂੰ ਇਹ ਰਸੀਦ ਦੇ ਦੇਵੇ, ਇਹਦੇ ਕਿਆ ਕਾਰਵਾਈ ਹੋਈ ਆ। ਕਿਉਂਕਿ ਅਸੀਂ ਇਹ ਨਹੀਂ ਮੰਨਦੇ ਕਿ ਇਕੱਲਾ ਹੀ ਬੰਦਾ ਜਿਹੜਾ ਵਿਚਾਰਾ ਇੱਥੇ ਫੜਿਆ ਹੈ ਕਿ ਉਹ ਕਰਦਾ ਹੈ, ਕਿਉਂਕਿ ਬਾਅਦ ਚ ਕਿਆ ਹੋਣਾ ਹੈ, ਮਾਲਕਾਂ ਨੇ ਉਹਦੇ ਨਾਂ ਗਲ ਪਾ ਦੇਣੀ ਆ ਵੀ ਜੀ ਇਹ ਕਰਿੰਦੇ ਦਾ ਕੰਮ ਆ। ਹੋ ਸਕਦਾ ਕਰਿੰਦੇ ਦਾ ਹੋਵੇ, ਪਰ ਐਡੇ ਬੜੇ ਘਪਲੇ ਇਕੱਲੇ ਬੰਦੇ ਦੇ ਨਹੀਂ ਹੋ ਸਕਦੇ ਨਾ। ਤੇ ਦੂਈ ਗੱਲ ਆ, ਸੀਲਾਂ ਕੌਣ ਮੁਹੱਈਆ ਕਰਦਾ ਇਹਨਾਂ ਨੂੰ? ਜਦੋਂ ਤਿੰਨ ਕਿਲੋ ਗੈਸ ਕੱਢੀ ਜਾਂਦੀ ਆ, ਸੀਲ ਤਾਂ ਫਿਰ ਇੰਡੀਅਨ ਗੈਸ ਵਾਲਿਆਂ ਦੀ ਲੱਗੀ ਵੀ ਆ।
ਉਹ ਕਹਿੰਦੇ ਟੁੱਟੀ ਹੁੰਦੀ ਸੀ, ਅਸੀਂ ਤਾਂ ਸਾਈਡ ਕਰ ਲੈਂਦੇ ਉਹਨੂੰ।
ਨਾ ਨਾ, ਆ ਦੇਖੋ ਜਿਹੜੇ ਸਿਲੰਡਰ ਘੱਟ ਆ, ਤੁਸੀਂ ਦਿਖਾ ਦਿਓ ਜਿਹੜੇ ਸਿਲੰਡਰਾਂ 'ਚ ਗੈਸ ਘੱਟ ਆ, ਉਹ ਸੀਲ ਲੱਗੀ ਵੀ ਉਹਨਾਂ ਨੂੰ ਵੀ ਸਾਰਿਆਂ ਨੂੰ। ਉਹ ਸੀਲਾਂ ਕਿੱਥੋਂ ਆਉਂਦੀਆਂ ਤੇ ਸੀਲਾਂ ਕਿੱਥੇ ਬੈਠ ਕੇ ਲੱਗਦੀਆਂ? ਇਹ ਕੋਈ ਇਹ ਤਾਂ ਹੈ ਨਹੀਂ ਕਿ ਹਵਾ 'ਚ ਹੋ ਜਾਣਾ ਸਾਰਾ ਕੰਮ। ਇਹਦਾ ਮਤਲਬ ਆ ਕਿ ਸਾਰਿਆਂ ਦੀ ਮਿਲੀ ਭੁਗਤ ਆ।
ਇਹ ਸ਼ੱਕ ਆ ਤੁਹਾਨੂੰ?
ਬਿਲਕੁਲ ਬਿਲਸ਼ੱਕ ਨਹੀਂ ਹੈ, ਉਹ ਇਹੀ ਆ। ਪਰ ਇਹ ਜੇ ਨਾ ਕਾਰਵਾਈ ਪੂਰੀ ਹੋਈ ਤਾਂ ਇਹ ਹੋਊਗਾ ਕਿ ਨਜ਼ਲਾ ਉਸ ਮੁਲਾਜ਼ਮ ਪਾ ਝਾੜ ਦਿੱਤਾ ਜਾਣਾ ਕਿ ਜੀ ਉਹਨੂੰ ਅੰਦਰ ਕਰਤਾ ਜੀ, ਉਹ ਮੰਨ ਗਿਆ ਜੀ, ਉਹਦੀ ਹੇਰਾ ਫੇਰੀ ਸੀ। ਪਰ ਮੈਂ ਇਹ ਗੱਲ ਕਹੂੰਗਾ, ਪ੍ਰਸ਼ਾਸਨ ਨੂੰ ਬੇਨਤੀ ਹੈ ਮੇਰੀ ਹੱਥ ਬੰਨ੍ਹ ਕੇ ਸੀਐਮ ਤੱਕਰ ਵੀ ਇਹ ਜਿੱਥੇ ਤੱਕਰ ਹੇਰਾ ਫੇਰੀ ਹੁੰਦੀ ਆ ਇਹਨੂੰ ਰੋਕੋ। ਇਹ ਇਕੱਲੇ ਤੇ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ, ਕਿਉਂਕਿ ਤੇਰੀ ਆਂਖੋਂ ਕੇ ਸਾਹਮਣੇ ਸ਼ਹਿਰ ਜਲਾ ਕਰ ਰਾਖ ਕਰ ਦਿਆ, ਇਹ ਬਾਦਸ਼ਾਹ ਮੈਂ ਕੈਸੇ ਮਾਨ ਲੂੰ ਕਿ ਤੇਰਾ ਇਸ਼ਾਰਾ ਨਾ ਥਾ। ਇਹ ਸਾਰਿਆਂ ਦੀ ਮਿਲੀ ਭੁਗਤ ਆ। ਸੋ ਮਹਿਕਮੇ ਦੀ ਪੁਲਿਸ ਵਾਲੇ ਆਏ ਆ ਵੀਰ, ਇਹਨਾਂ ਦਾ ਬਹੁਤ ਧੰਨਵਾਦ ਸਾਡੀ ਬੇਨਤੀ ਮੰਨ ਕੇ। ਪਰ ਕੰਡਾ ਜ਼ਰੂਰੀ ਹੋਣਾ ਚਾਹੀਦਾ ਹੈ। ਮਾਪ ਤੋਲ ਮਹਿਕਮਾ ਜਿੱਥੇ ਸੁੱਤਾ ਪਿਆ ਹੈ, ਉਹਨਾਂ ਨੂੰ ਵੀ ਚਾਹ ਪਾਣੀ ਪੀ ਕੇ ਉੱਠ ਜਾਣਾ ਚਾਹੀਦਾ ਹੈ ਕਿ ਇੱਕੋ ਛੋਟੇ ਜਿਹੇ ਸ਼ਹਿਰ ਵਿੱਚ ਪੰਜ ਲੱਖ ਦੀ ਲੁੱਟ ਰੋਜ਼ ਹੋ ਰਹੀ ਆ, ਕੁਛ ਤਾਂ ਬਚਾਓ ਯਾਰ। ਇਹਨਾਂ ਦੀਆਂ ਤਨਖਾਹਾਂ ਤੁਹਾਨੂੰ ਸਰਕਾਰਾਂ ਦਿੰਦੀਆਂ, ਰੱਬ ਵਰਗੇ ਤੁਹਾਨੂੰ ਅਹੁਦੇ ਮਿਲੇ ਵੇ ਆ, ਕੋ ਰੱਬ ਦੀ ਜਿਹੜੀ ਜਨਤਾ ਉਹਨੂੰ ਦੀ ਲੁੱਟ ਤਾਂ ਬਚਾ ਲਓ।
ਤੇ ਬਿਲਕੁਲ ਤੇਰਾਂ ਤੇਰਾਂ ਤੋਲਣ ਵਾਲਿਆਂ ਦੇ ਇਸ punjab ਦੇ ਵਿੱਚ ਕੰਮ ਕੀ ਹੋ ਰਹੇ ਆ, ਉਹ ਤਸਵੀਰ ਇਸ ਸਮੇਂ ਤੁਹਾਡੇ ਸਾਹਮਣੇ ਹੈ। ਗੁਰਪ੍ਰੀਤ ਸਿੰਘ ਦੇ ਨਾਲ Satnam singh, punjabi lok channel.